ਅਗਰ ਤੁਸੀਂ ਆਪਣਾ ਮਕਾਨ ਪੁੱਡਾ ਦੇ ਇਲਾਕੇ 'ਚ ਬਣਾ ਰਹੇ ਹੋ ਜਾਂ ਕੋਈ ਬਿਲਡਿੰਗ ਬਣਾ ਰਹੇ ਹੋ ਜਾਂ ਕਲੋਨੀ ਕਰ ਰਹੇ ਹੋ, ਤੁਹਾਡਾ ਪੈਸਾ ਪੂਰਾ ਲੱਗ ਗਿਆ ਹੋਇਆ ਵਾ, ਦੇਖ ਆਪਣੇ ਫੀਸਾਂ ਭਰਤੀਆਂ, ਲੇਕਿਨ ਤੁਸੀਂ ਆਹ ਨਾ ਸੋਚਣਾ ਕਿ ਤੁਸੀਂ ਸੇਫ ਹੋ। ਗਲਾਡਾ ਜਾਂ ਪੁੱਡਾ ਦੇ ਕੋਲ ਕੋਈ ਵੱਡਾ ਅਫਸਰ ਪਹੁੰਚੇਗਾ, ਵੱਡਾ ਬੰਦਾ ਪਹੁੰਚੇਗਾ, ਟੈਚੀ ਲੈ ਕੇ ਚਲਾ ਜਾਊਗਾ ਜਾਂ ਕੁਝ ਲੈ ਕੇ ਚਲਾ ਜਾਊਗਾ, ਫਿਰ ਤੁਹਾਡੀ ਵੀ ਗੇਟ ਤੋੜ ਦਿੱਤੇ ਜਾਣਗੇ। ਇਹ ਸਾਹਮਣੇ ਤਸਵੀਰ ਦਿਖਾ ਰਿਹਾ ਫੋਰਚੂਨਰ ਸਿਟੀ ਦੇ, ਜਿੱਥੇ ਆ ਗੇਟ ਜਿਹੜੇ ਤੋੜੇ ਗਏ ਨੇ ਕਿ ਇੱਥੋਂ ਦੀ ਗੇਟ ਲੱਗ ਜਾਂਦਾ, ਇੱਥੇ ਕੋਈ ਸਰਕਾਰੀ ਰਾਹ ਨਹੀਂ ਹੈਗਾ, ਇੱਧਰੋਂ ਵੀ ਕੋਈ ਸਰਕਾਰੀ ਰਾਹ ਨਹੀਂ ਹੈਗਾ। ਪਿੱਛੇ ਇੱਕ ਕਲੋਨਾਈਜ਼ਰ ਨੇ ਆਪਣੀ ਕਲੋਨੀ ਕੱਟੀ ਜਿਹਦਾ ਭਾਅ ਸੀਗਾ ਪੰਜ ਹਜ਼ਾਰ ਰੁਪਈਆ। ਜਦੋਂ ਇੱਧਰੋਂ ਗੇੜੀ ਕੱਢ ਕੇ ਲਿਆਏਗਾ ਕਿਸੇ ਗਾਹਕ ਨੂੰ ਤਾਂ ਰੇਟ ਹੋ ਜਾਊਗਾ ਅਠਾਰਾਂ ਹਜ਼ਾਰ ਰੁਪਈਆ।
ਮੇਨ ਕੰਸਰਨ ਸਾਡਾ ਭਾਜੀ ਇਹ ਹੈਗਾ ਹੈ ਕਿ ਸਾਡੀ ਜਿਹੜੇ ਰੈਜ਼ੀਡੈਂਟਸ ਹੈਗੇ ਨੇ, ਪਿੱਛੇ ਬੱਚੇ ਨੇ, ਇੱਥੇ ਖੇਲਦੇ ਨੇ, ਲੇਡੀਜ਼ ਹੈਗੀਆਂ ਨੇ ਸੁਸਾਇਟੀ ਦੀਆਂ, ਉਹ ਇੱਥੇ ਰਹਿੰਦੀਆਂ ਨੇ। ਇਹ ਜੋ ਹਾਲਤ ਕਰ ਗਏ ਨੇ ਸਾਡੇ ਗੇਟ ਦੀ, ਕੱਲ ਨੂੰ ਕੋਈ ਵੀ ਵਾਰਦਾਤ ਹੋਏਗੀ ਤੇ ਜ਼ਿੰਮੇਵਾਰੀ ਕੌਣ ਲਏਗਾ ਉਹਦੀ?
ਜਿਹੜਾ ਇਹ ਕੰਮ ਹੋ ਰਿਹਾ ਹੈ, ਇਹ ਪੈਸੇ ਦੀ ਇਵੇਜ ਵਿੱਚ ਡਿਪਾਰਟਮੈਂਟ ਸਾਡੇ ਉੱਪਰ ਕਾਰਵਾਈਆਂ ਕਰ ਰਿਹਾ।
ਭਾਈ ਜੀ ਮੇਰੀ ਗੱਲ ਸੁਣ ਲਓ, ਇੱਕ ਨੋਟਿਸ ਤੁਹਾਨੂੰ ਦੇਣ ਤੋਂ ਬਾਅਦ ਵੀ ਕਾਰਵਾਈ ਪਤਾ ਕਿਉਂ ਹੋ ਗਈ? ਵੱਡਾ ਆਦਮੀ ਹੋਣਾ, ਤੁਸੀਂ ਹੈਗੇ ਹੋ ਮਕਾਨ ਲੈ ਕੇ ਬੈਠਣ ਵਾਲੇ, ਇਸ ਕਰਕੇ ਕਾਰਵਾਈ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਇਹ Ludhiana ਸ਼ਹਿਰ ਹੈ ਤੇ ਕੁਝ ਵੀ ਹੋ ਸਕਦਾ ਰਾਤੋਂ ਰਾਤ।
ਤੇ ਉਹਨਾਂ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਇਦਾਂ ਹੀ ਸਿੱਧੇ ਹੀ ਜੇਸੀਬੀ ਲਗਾਈ ਤੇ ਜੇਸੀਬੀ ਲਾ ਕੇ ਉਹਨਾਂ ਨੇ ਸਾਡਾ ਗੇਟ ਤਾਂ ਤੋੜਿਆ ਤੋੜਿਆ, ਨਾਲ ਸਿਕਿਉਰਿਟੀ ਦਾ ਜਿਹੜਾ ਇੱਕ ਬੂਥ ਸੀ ਉਹ ਵੀ ਨਾਲ ਤੋੜ ਦਿੱਤਾ।
ਹੂੰ
ਲੇਡੀਜ਼ ਨੇ ਵੀ ਇੱਕ ਸਾਡੇ ਨੇ ਹੌਸਲਾ ਕਰਕੇ ਦੋ ਤਿੰਨ ਲੇਡੀਜ਼ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਸਾਡੀ ਸਿਕਿਉਰਿਟੀ ਨਾਲ ਖਿਲਵਾੜ ਕਰ ਰਹੇ ਹੋ।
ਹੂੰ
ਉਹ ਬਿਨਾਂ ਕੋਈ ਦੱਸੇ, ਬਿਨਾਂ ਕੋਈ ਕੁਝ ਕੀਤੇ ਗੱਡੀ 'ਚ ਬੈਠ ਕੇ ਚਲੇ ਗਏ।
ਜਿਹੜਾ ਪਿਆ।
ਤੁਸੀਂ ਹੈਗੇ ਹੋ ਸਰ ਦਫ਼ਤਰ?
ਹਾਂਜੀ।
ਦਫ਼ਤਰ ਹੈਗੇ ਹੋ?
ਹਾਂ, ਮੈਂ ਆ ਰਹੀ ਆਫਿਸ ਆ ਰਿਹਾ ਬਸ।
ਚਲੋ ਮੈਂ ਵੀ ਆ ਜਾਂਦਾ ਸਰ, ਨਹੀਂ ਤਾਂ ਮੈਨੂੰ ਮਾਲਕਾ ਜੀ ਦਾ ਨੰਬਰ ਦੇ ਦਿੰਦੇ ਸਰ।
ਲੋ ਜੀ, ਤੁਹਾਨੂੰ ਦੇ ਦੇਣਾ ਦੇ ਦੇਣਾ ਨੰਬਰ।
ਬੋਲ ਬੋਲਣਾ ਸਰ।
ਹਾਂ, ਇੱਕ ਮਿੰਟ ਹੋਲਡ ਕਰੋ। ਹਾਂ ਜੀ।
ਹਾਂਜੀ ਸਰ।
ਨੰਬਰ ਨੰਬਰ ਦੇਖ ਕੇ ਦੁਬਾਰਾ ਕਰਾਂ ਤੁਹਾਨੂੰ?
ਹਾਂਜੀ ਕਰ ਲਓ ਸਰ, ਕਰ ਲਓ।
ਕਰਦਾ ਕਰ।
ਇਹ ਦੇਖ ਸਕਦੇ ਹੋ ਕਿੰਨੀ ਸੋਹਣੇ ਤਰੀਕੇ ਨਾਲ ਮੂਰਖ ਬਣਾਇਆ ਗਿਆ। ਬਾਈ ਕੀ ਨਾਮ ਹੈ ਜੀ ਆਪਣਾ?
ਨਿਤਿਸ਼ ਧੀਰ ਮੇਰਾ।
ਨਿਤਿਸ਼ ਤੀਰ ਵੀਰੇ, ਕਲੋਨੀ ਅਪਰੂਵਡ ਹੈ?
ਕਿਹੜੀ ਸਰ? ਕਿਹਦੀ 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 ਗੱਲ ਕਰ ਰਹੇ ਹੋ?
ਪ੍ਰਾਈਮ ਪ੍ਰਾਪਰਟੀ, ਪ੍ਰਾਈਮ ਪ੍ਰਾਪਰਟੀ ਵਾਲਿਆਂ ਦੀ ਕੋਈ ਵੀ ਨਹੀਂ ਹੈਗੀ।
ਪ੍ਰਾਈਮ ਪ੍ਰਾਪਰਟੀ ਤਾਂ ਕੋਈ ਹੈ ਨਹੀਂ ਇੱਥੇ। ਪ੍ਰਾਈਮ ਪ੍ਰਾਪਰਟੀ ਤਾਂ ਕੋਈ ਵੀ ਨਹੀਂ ਹੈਗੀ।
ਕੀ ਕਿਹੜੀ ਕਲੋਨੀ ਹੈ?
ਇਹ ਤਾਂ ਰੋਡ ਹੈਗੀ ਹੈ, ਇਹ ਤਾਂ ਕਲੋਨੀ ਨਹੀਂ ਹੈਗੀ।
ਕਲੋਨੀ ਨਹੀਂ ਹੈਗੀ ਹੈ।
ਕਲੋਨੀ ਤਾਂ ਉਹ ਹੈ ਨਾ ਮਜੈਸਟਿਕ ਗਾਰਡਨ ਜਾਂ ਫੋਰਚੂਨ ਹੈ, ਉਹ ਦੋ colony.
ਹਾਂ, Majestic Garden, Majestic Garden approved ਹੈ?
ਹਾਂਜੀ ਹਾਂਜੀ ਹਾਂਜੀ, ਅਪਰੂਵਡ ਹੈ।
ਕਿੱਥੋਂ ਦੀ ਅਪਰੂਵਡ ਹੋਈ ਹੈ?
ਇਹ ਨਹੀਂ ਪਤਾ ਬਾਊ ਜੀ ਨੂੰ ਪਤਾ ਹੋਣਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ Ludhiana ਦੇ ਕੋਹਾੜਾ ਰੋਡ ਦੇ ਉੱਤੇ ਖੜਾ ਵਾਂ, ਜਿੱਥੇ ਫੋਰਚੂਨ ਸਿਟੀ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਤੁਹਾਨੂੰ ਇੱਕ ਮਾਮਲਾ ਜਿਹੜਾ ਸਾਹਮਣੇ ਦੱਸਾਂਗੇ ਵੀ ਕਿ ਮਾਮਲਾ ਹੈਗਾ ਕੀ ਹੈ। ਮਾਮਲਾ ਹੈਗਾ ਕਿ ਇੱਕ ਜਦੋਂ ਇਲੀਗਲ ਕਲੋਨੀ ਹੋਵੇ ਤਾਂ ਉੱਥੇ ਦਾ ਪੁੱਡਾ ਕਾਰਵਾਈ ਨਹੀਂ ਕਰਦਾ, ਅਗਰ ਅਪਰੂਵਡ ਕਲੋਨੀ ਹੋਵੇ ਤਾਂ ਉੱਥੇ ਪੁੱਡਾ ਲਗਾਤਾਰ ਆ ਜਾਂਦਾ ਤੇ ਕਾਰਵਾਈ ਕਰ ਦਿੰਦਾ। ਕਾਰਵਾਈ ਕਿਉਂ ਕਰ ਦਿੰਦਾ? ਕਿਉਂਕਿ ਉਹਨੂੰ ਚਾਹਵਾਨ ਜਿਹੜੇ ਨੇ ਕੋਈ ਨਾ ਕੋਈ ਸੈਟਿੰਗ ਕਰਦੇ ਨੇ ਜਾਂ ਉਹ ਚੋਰ ਮੋਈ ਰੋਈ ਰਾਹੀ ਜਿਹੜੇ ਨੇ ਕੁਛ ਨਾ ਕੁਛ ਫੜਾ ਦਿੰਦੇ ਹੋਣਗੇ, ਤਾਂ ਕਰਕੇ ਕਾਰਵਾਈ ਕਰ ਜਾਂਦੇ ਨੇ। ਅਗਰ ਤੁਸੀਂ ਆਪਣਾ ਮਕਾਨ ਪੁੱਡਾ ਦੇ ਇਲਾਕੇ 'ਚ ਬਣਾ ਰਹੇ ਹੋ ਜਾਂ ਕੋਈ ਬਿਲਡਿੰਗ ਬਣਾ ਰਹੇ ਹੋ ਜਾਂ ਕਲੋਨੀ ਕਰ ਰਹੇ ਹੋ, ਤੁਹਾਡਾ ਪੈਸਾ ਪੂਰਾ ਲੱਗ ਗਿਆ ਹੋਇਆ ਵਾ, ਦੇਖ ਆਪਣੇ ਫੀਸਾਂ ਭਰਤੀਆਂ, ਲੇਕਿਨ ਤੁਸੀਂ ਆਹ ਨਾ ਸੋਚਣਾ ਕਿ ਤੁਸੀਂ ਸੇਫ ਹੋ।
ਗਲਾਡਾ ਜਾਂ ਪੁੱਡਾ ਦੇ ਕੋਲ ਕੋਈ ਵੱਡਾ ਅਫਸਰ ਪਹੁੰਚੇਗਾ, ਵੱਡਾ ਬੰਦਾ ਪਹੁੰਚੇਗਾ, ਟੈਚੀ ਲੈ ਕੇ ਚਲਾ ਜਾਊਗਾ ਜਾਂ ਕੁਝ ਲੈ ਕੇ ਚਲਾ ਜਾਊਗਾ, ਫਿਰ ਤੁਹਾਡੀ ਵੀ ਗੇਟ ਤੋੜ ਦਿੱਤੇ ਜਾਣਗੇ। ਇਹ ਸਾਹਮਣੇ ਤਸਵੀਰ ਦਿਖਾ ਰਿਹਾ ਫੋਰਚੂਨਰ ਸਿਟੀ ਦੇ, ਜਿੱਥੇ ਆ ਗੇਟ ਜਿਹੜੇ ਤੋੜੇ ਗਏ ਨੇ। ਇਹ ਗੇਟ ਕਿਉਂ ਤੋੜੇ ਗਏ ਨੇ? ਪਿੱਛੇ ਈ ਡਬਲਯੂ ਐਸ ਦੀ ਜਗ੍ਹਾ ਹੈਗੀ ਹੈ, ਲੇਕਿਨ ਆ ਗੇਟ ਤੋੜ ਦਿੱਤੇ ਗਏ ਨੇ। ਛੱਜਰਾ ਇਹਨਾਂ ਦੇ ਕੋਲ ਆ, ਛੱਜਰੇ ਤਸਵੀਰ ਦਿਖਾ ਰਿਹਾ ਤੁਹਾਨੂੰ ਮੈਂ। ਇਹ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇਹ ਤਸਵੀਰ ਦੇ ਵਿੱਚ ਤੁਹਾਨੂੰ ਮੈਂ ਆ ਦਿਖਾ ਦੇਵਾਂ ਕਿੰਨੇ ਕੁ ਏਕੜ ਦੇ ਵਿੱਚ ਆ ਕਲੋਨੀ ਜਿਹੜੀ ਕੱਟੀ ਗਈ ਹੋਈ ਹੈ, ਲੇਕਿਨ ਅਪਰੂਵਡ ਚਾਰ ਅਠਾਰਾਂ ਚਾਰ ਦੋ ਹਜ਼ਾਰ ਸਤਾਰਾਂ, ਕੀ ਇਹ ਝੂਠੀ ਅਪਰੂਵਡ ਕੀਤੀ ਗਈ ਹੈ? ਇਹ ਵੀ ਦੱਸਿਆ ਜਾਵੇ ਕਿ ਇਹ ਚੰਡੀਗੜ੍ਹ ਰੋਡ ਤੋਂ ਸਿੱਧਾ ਇੱਕ ਵੇ ਜਾ ਰਿਹਾ। ਆਹ ਦੇਖ ਸਕਦੇ ਹੋ, ਇੱਥੇ ਤੱਕ ਵੇ ਆ ਗਿਆ ਕਿ ਇੱਥੋਂ ਦੀ ਗੇਟ ਲੱਗ ਜਾਂਦਾ। ਇੱਥੇ ਕੋਈ ਸਰਕਾਰੀ ਰਾਹ ਨਹੀਂ ਹੈਗਾ, ਇੱਧਰੋਂ ਵੀ ਕੋਈ ਸਰਕਾਰੀ ਰਾਹ ਨਹੀਂ ਹੈਗਾ। ਪਿੱਛੇ ਇੱਕ ਕਲੋਨਾਈਜ਼ਰ ਨੇ ਆਪਣੀ ਕਲੋਨੀ ਕੱਟੀ ਜਿਹਦਾ ਭਾਅ ਸੀਗਾ ਪੰਜ ਹਜ਼ਾਰ ਰੁਪਈਆ। ਜਦੋਂ ਇੱਧਰੋਂ ਗੇੜੀ ਕੱਢ ਕੇ ਲਿਆਏਗਾ ਕਿਸੇ ਗਾਹਕ ਨੂੰ ਤਾਂ ਰੇਟ ਹੋ ਜਾਊਗਾ ਅਠਾਰਾਂ ਹਜ਼ਾਰ ਰੁਪਈਆ। ਇਹਦੀ ਵੈਲਿਊ ਨਹੀਂ ਹੈਗੀ। ਗੱਲਬਾਤ ਕਰਦੇ ਬਾਈ ਜੀ, ਇਹ ਕਾਗਜ਼ ਲੈ ਕੇ ਚੱਲਦੇ ਪਏ ਹੋ ਤੁਸੀਂ, ਇਹ ਪੁੱਡੇ ਦਾ ਹੈ, ਪੁੱਡੇ ਦੇ ਵਿੱਚ ਕਾਗਜ਼ ਲੈ ਕੇ ਚੱਲ ਰਹੇ ਹੋ। ਪੁੱਡਾ ਕੋਈ ਸੈਟਿੰਗ ਸ਼ੂਟਿੰਗ ਕਰਕੇ ਪਾਸ ਕਰਾ ਲੈਂਦੇ ਇੱਦਾਂ ਜਿੱਦਾਂ ਉਹਨੇ ਕਰਾਈ?
ਬਿਲਕੁਲ ਜੀ, ਕਹਿ ਸਕਦੇ ਹਾਂ ਜੀ।
ਹੂੰ
ਹੁਣ ਅਸੀਂ ਪਰ ਮੇਨ ਕੰਸਰਨ ਸਾਡਾ ਭਾਜੀ ਇਹ ਹੈਗਾ ਹੈ ਕਿ ਸਾਡੀ ਜਿਹੜੇ ਰੈਜ਼ੀਡੈਂਟਸ ਹੈਗੇ ਨੇ, ਪਿੱਛੇ ਬੱਚੇ ਨੇ, ਇੱਥੇ ਖੇਡਦੇ ਨੇ, ਲੇਡੀਜ਼ ਹੈਗੀਆਂ ਨੇ ਸੁਸਾਇਟੀ ਦੀਆਂ, ਉਹ ਇੱਥੇ ਰਹਿੰਦੀਆਂ ਨੇ।
ਹੂੰ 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 ਹੂੰ
ਇਹ ਜੋ ਹਾਲਤ ਕਰ ਗਏ ਨੇ ਸਾਡੇ ਗੇਟ ਦੀ, ਕੱਲ੍ਹ ਨੂੰ ਕੋਈ ਵੀ ਵਾਰਦਾਤ ਹੋਏਗੀ ਤੇ ਜ਼ਿੰਮੇਵਾਰੀ ਕੌਣ ਲਏਗਾ ਉਹਦੀ?
ਹੂੰ
ਕਿ ਪੁਲਿਸ ਪ੍ਰਸ਼ਾਸਨ ਲਏਗੀ?
ਬਾਈ ਬਾਈ ਜੀ, ਮੇਰਾ ਇੱਕ ਸਵਾਲ ਛੋਟਾ ਜਿਹਾ ਹੈਗਾ, ਤੁਸੀਂ ਪਾਸ ਹੀ ਕਿਉਂ ਕਰਾ ਲਈ? ਕਿੰਨਾ ਰੁਪਈਆ ਪਾਸ ਤੇ ਲਗਵਾ ਦਿੱਤਾ ਗਿਆ ਤਾਂ ਵੀ ਤੁਹਾਡਾ ਗੇਟ ਤੋੜ ਦਿੱਤਾ ਗਿਆ ਇੱਕ ਪ੍ਰਾਈਵੇਟ ਕਲੋਨੀ ਨੂੰ ਪਾਸ ਕਰਨ ਵਾਸਤੇ?
ਜੀ, ਪਾਸ ਨਹੀਂ ਹੈ ਜੀ, ਉਹ ਪਾਸ ਨਹੀਂ ਹੈ ਕਲੋਨੀ ਨਾ।
ਪਾਸ ਨਹੀਂ ਕੀਤੀ, ਉਹ ਪਾਸ ਹੈ? ਪਾਸ ਨਹੀਂ ਹੈ।
ਸਾਡਾ ਸਾਡਾ ਦੁੱਖ ਤੇ ਇਹੀ ਹੈ ਜੀ ਕਿ ਅਸੀਂ ਇੱਥੇ ਗੇਟਡ ਸੁਸਾਇਟੀ ਕਰਕੇ, ਪੁੱਡਾ ਅਪਰੂਵਡ ਕਰਕੇ ਅਸੀਂ ਪੱਚੀ ਪੱਚੀ ਹਜ਼ਾਰ ਰੁਪਏ ਦਾ ਪਲਾਟ ਲਿਆ, ਠੀਕ ਹੈ।
ਹਾਂਜੀ।
ਅਗਰ ਇਹੀ ਸਭ ਸਾਡੇ ਨਾਲ ਹੋਣਾ ਸੀ ਤੇ ਸਾਨੂੰ ਲੋੜ ਹੀ ਕੀ ਸੀ ਅੰਦਰ ਪਲਾਟ ਲੈਣ ਦੀ?
ਹੂੰ
ਅਸੀਂ ਨਾਲ ਸਾਨੂੰ ਵੀ ਪਤਾ ਕਿ ਨਾਲ ਦੀ ਕਲੋਨੀ ਸਾਨੂੰ ਪੰਜ ਹਜ਼ਾਰ ਰੁਪਏ, ਚਾਰ ਰੁਪਏ ਨੂੰ ਸੇਮ ਏਰੀਆ ਮਿਲ ਜਾਣਾ ਸੀ, ਅਸੀਂ ਉੱਥੇ ਲੈਂਦੇ।
ਹੂੰ
ਹੁਣ ਸਾਡਾ ਦੁੱਖ ਇਹੀ ਹੈ ਕਿ ਸਾਡਾ ਤੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਡਿਪਾਰਟਮੈਂਟ ਦੇ ਅੱਗੇ।
ਸੁਣਵਾਈ ਕਿਉਂ ਹੋਊਗੀ ਜਦੋਂ ਵੱਡੇ ਇਹ ਚੋਰ ਮੋਰੀਆਂ ਸੁਣੀਆਂ ਕਦੀ?
ਨਹੀਂ,
ਦੇਖ ਕੇ ਤੁਸੀਂ ਚੋਰ ਮੋਰੀਆਂ ਬਾਰੇ ਸੁਣਿਆ ਹੋਊਗਾ, ਚੋਰ ਮੋਰੀਆਂ ਰਾਹੀਂ ਕੀ ਜਾਂਦਾ ਹੋਊਗਾ ਫਿਰ ਜਦੋਂ ਇਹ ਕੰਮ ਹੋ ਜਾਂਦੇ ਹੋਣਗੇ?
ਇਹ ਬਿਲਕੁਲ ਸਹੀ ਗੱਲ ਹੈ ਤੁਹਾਡੀ ਕਿ ਜਿਹੜਾ ਇਹ ਕੰਮ ਹੋ ਰਿਹਾ ਹੈ, ਇਹ ਪੈਸੇ ਦੀ ਇਵੇਜ ਵਿੱਚ ਡਿਪਾਰਟਮੈਂਟ ਸਾਡੇ ਉੱਪਰ ਕਾਰਵਾਈਆਂ ਕਰ ਰਿਹਾ।
ਹਾਂਜੀ
ਜਿਹੜਾ ਕਿ ਇਹ ਗੇਟ ਦੇਖੋ, ਇੱਕ ਹੀ ਨੋਟਿਸ 'ਚ ਕਦੇ ਵੀ ਅੱਜ ਤੱਕ ਦੋ ਤਿੰਨ ਨੋਟਿਸ ਆਉਂਦੇ ਆ ਡਿਪਾਰਟਮੈਂਟ ਵੱਲੋਂ, ਡਿਪਾਰਟਮੈਂਟ ਵੱਲੋਂ ਹਮੇਸ਼ਾ ਤਿੰਨ ਨੋਟਿਸ ਆਉਂਦੇ ਆ, ਤੇ ਇੱਕ ਇੱਕ ਨੋਟਿਸ ਵਿੱਚ ਜਦੋਂ ਉਰੇ ਆਏ, ਅਸੀਂ ਮੌਕੇ ਤੇ ਖੜੇ ਸੀ, ਉਹਨਾਂ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ।
ਹਾਂਜੀ। ਹੂੰ ਹਾਈ ਕੋਰਟ, ਹਾਈ ਕੋਰਟ ਇੱਧਰ ਆ ਜਾਓ। ਹਾਂਜੀ। ਹੂੰ ਉਹ ਬਾਈ ਜੀ ਮੇਰੀ ਗੱਲ ਸੁਣ ਲਓ, ਇੱਕ ਨੋਟਿਸ ਤੁਹਾਨੂੰ ਦੇਣ ਤੋਂ ਬਾਅਦ ਵੀ ਕਾਰਵਾਈ ਪਤਾ ਕਿਉਂ ਹੋ ਗਈ? ਵੱਡਾ ਆਦਮੀ ਹੋਣਾ, ਤੁਸੀਂ ਹੈਗੇ ਹੋ ਮਕਾਨ ਲੈ ਕੇ ਬੈਠਣ ਵਾਲੇ, ਇਸ ਕਰਕੇ ਕਾਰਵਾਈ ਹੋ ਜਾਂਦੀ ਹੈ।
ਹਾਂਜੀ ਹਾਂਜੀ
ਇਹ Ludhiana ਸ਼ਹਿਰ ਹੈ, ਇੱਥੇ ਕੁਝ ਵੀ ਹੋ ਸਕਦਾ ਰਾਤੋਂ ਰਾਤ।
ਹਾਂਜੀ। ਇਹ ਤੇ ਉਹਨਾਂ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਇਦਾਂ ਹੀ ਸਿੱਧੇ ਹੀ ਜੇਸੀਬੀ ਲਗਾਈ ਤੇ ਜੇਸੀਬੀ ਲਾ ਕੇ ਉਹਨਾਂ ਨੇ ਸਾਡਾ ਗੇਟ ਤਾਂ ਤੋੜਿਆ ਤੋੜਿਆ, ਨਾਲ ਸਿਕਿਉਰਿਟੀ ਦਾ ਜਿਹੜਾ ਇੱਕ ਬੂਥ ਸੀ ਉਹ ਵੀ ਨਾਲ ਤੋੜ ਦਿੱਤਾ।
ਹੂੰ ਉਹ ਵੀ ਨਾਲ ਲੈ ਗਏ।
ਉਹ ਵੀ ਤੋੜਤਾ, ਦੇਖੋ ਬੂਥ ਸੀਗਾ, ਬੂਥ ਵੀ ਤੋੜ ਦਿੱਤਾ।
ਉਹ ਵੀ ਨਾਲ ਤੋੜਦਾ ਜੀ, ਉਹ ਟੁੱਟੇ ਪਏ ਜੀ, ਬੋਰਡ ਦੇ ਨਾਲ ਟੁੱਟਦਾ।
ਹਾਂ
ਜਦੋਂ ਅਸੀਂ ਉਹਨਾਂ ਨੂੰ ਪੁੱਛਿਆ, ਲੇਡੀਜ਼ ਨੇ ਵੀ ਇੱਕ ਸਾਡੇ ਨੇ ਹੌਸਲਾ ਕਰਕੇ ਦੋ ਤਿੰਨ ਲੇਡੀਜ਼ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਸਾਡੀ ਸਿਕਿਉਰਿਟੀ ਨਾਲ ਖਿਲਵਾੜ ਕਰ ਰਹੇ ਹੋ, ਉਹ ਬਿਨਾਂ ਕੋਈ ਦੱਸੇ, ਬਿਨਾਂ ਕੋਈ ਕੁਝ ਕੀਤੇ ਗੱਡੀ 'ਚ ਬੈਠ ਕੇ ਚਲੇ ਗਏ।
ਹਾਂ ਹੂੰ
ਦੂਜੀ ਚੀਜ਼, ਉਹਨਾਂ ਨੇ ਸਾਨੂੰ ਕੋਈ ਕਾਗਜ਼ ਨਹੀਂ ਦਿਖਾਇਆ ਕਿ ਇਸ ਪਰ ਆਹ ਪਰਮਿਸ਼ਨ ਅਸੀਂ ਲੈ ਕੇ ਆਏ ਹਾਂ ਤੋੜਨ ਦੀ, ਆਹ ਤੁਹਾਡੇ ਨਿਯਮ ਨਹੀਂ ਸੀਗੇ ਜਾਂ ਗੇਟ 'ਚ ਪ੍ਰੋਬਲਮ ਸੀ, ਸਾਨੂੰ ਕੁਝ।
ਹੂੰ ਮੈਂ ਤੁਹਾਨੂੰ ਹੁਣ ਤੇ ਤੁਹਾਡੀ ਗੱਲ ਕੱਟਣ ਲੱਗਾ ਵਾਂ। ਉਹ ਕਾਗਜ਼ ਕਿਉਂ ਦਿਖਾਣਗੇ ਤੁਹਾਨੂੰ?
ਤੁਸੀਂ ਮਨਚੰਦੇ ਦਾ ਨਾਮ ਸੁਣਿਆ ਐਸਡੀਓ ਦਾ? ਉਹ ਮਨਚੰਦੇ ਦੀ ਇੱਕੋ ਸੈਟਿੰਗ, ਇੱਕੋ ਗੱਲ ਹੁੰਦੀ ਹੈ ਕਿ ਹਾਂ ਵੀ ਤੁਸੀਂ ਆਰਟੀ ਪਾ ਲਓ। ਚੌਥੇ ਪਿੱਲਰ ਨੂੰ ਜਵਾਬ ਦੇਣ ਤੇ ਦਿੱਕਤ ਹੁੰਦੀ ਹੈ ਅਫਸਰ ਨੂੰ। ਚੌਥਾ ਪਿੱਲਰ ਜਵਾਬ ਕਿਉਂ ਮੰਗ ਰਿਹਾ? ਮੇਰੇ ਕੋਲ ਮੂੰਹ ਚੋਂ ਕੁਝ ਨਿਕਲ ਗਿਆ, ਫਸ ਜਾਂਗਾ। ਉਹ ਆਰਟੀ ਜਦੋਂ ਮੈਂ ਪਾਤੀ ਨਾ, ਜਦੋਂ ਤੁਸੀਂ ਵੀ ਆਰਟੀ ਪਾਉਂਗੇ ਤੀਹ ਦਿਨ ਲੱਗਣਗੇ। ਤੀਹ ਦਿਨ ਤੋਂ ਬਾਅਦ ਉਹਨਾਂ ਨੇ ਜਵਾਬ ਨਹੀਂ ਤਾਂ ਫਿਰ ਅਗਲੀ ਆਰਟੀ ਸੱਠ ਦਿਨ ਬਾਅਦ, ਫਿਰ ਉਸ ਤੋਂ ਅਗਲੀ ਆਰਟੀ ਇੱਕ ਸੌ ਵੀਹ ਦਿਨ ਦੇ ਬਾਅਦ। ਇਹੀ ਚੱਕਰ 'ਚ ਰਹਿ ਜਾਂਗੇ ਆਪਾਂ ਤਾਂ। ਘਪਲਾ ਕਰ ਜੋ, ਕੁਝ ਵੀ ਕਰ ਜੋ, ਜਵਾਬ ਨਹੀਂ ਦੇਣਾ।
ਮੈਂ ਤਾਂ ਭਗਵੰਤ ਮਾਨ ਜੀ ਦੇ ਅੱਗੇ ਇਹੀ ਗੁਜ਼ਾਰਿਸ਼ ਕਰਨੀ ਚਾਹੂੰਗਾ, ਉਹ ਕਹਿੰਦੇ ਕਿ ਡਿਪਾਰਟਮੈਂਟ ਸੁਣਦਾ ਹੈ, ਪਰ ਅਸੀਂ ਪੰਦਰਾਂ ਵੀਹ ਦਿਨ ਤੋਂ ਘੁੰਮ ਰਹੇ, ਸਾਡੀ ਤਾਂ ਕਿਤੇ ਡਿਪਾਰਟਮੈਂਟ ਨਹੀਂ ਸੁਣ ਰਿਹਾ।
ਉਹ ਬਾਈ ਜੀ, ਕੀ ਆ ਗਿਆ ਹੋਣਾ ਡਿਪਾਰਟਮੈਂਟ ਨੂੰ?
ਡਿਪਾਰਟਮੈਂਟ ਨੂੰ ਪੈਸੇ ਆਏ ਹੋਣੇ ਜੀ, ਹੋਰ ਕੀ ਆਣਾ।
ਹੂੰ ਹੂੰ
ਜਾਂ ਜਾਂ ਕਿਸੇ ਅਫਸਰ ਦਾ ਫੋਨ ਕਰਾਤਾ ਉਹਨਾਂ ਉਹਨਾਂ ਨੇ।
ਹੂੰ
ਹੁਣ ਅਸੀਂ ਅਸੀਂ ਜਾ ਕੇ ਮਨਜਿੰਦਰ- ਉੱਥੇ ਉੱਥੇ ਜਾ ਕੇ ਵੀ ਮ- ਸਾਹਿਬ ਨੂੰ ਮਿਲ ਕੇ ਆਏ ਆ।
ਹੂੰ ਰਿਕਾਰਡਿੰਗ ਮਨਚੰਦਰ ਦੀ ਰਿਕਾਰਡਿੰਗ ਚਲਾ।
ਅਸੀਂ ਕਿਹਾ ਪਰਮਿਸ਼ਨ ਲੈਟਰ ਤਾਂ ਦੇ ਦਿਓ ਘੱਟੋ ਘੱਟ, ਘੱਟੋ ਘੱਟ ਮ- ਘੱਟੋ ਘੱਟ ਪਰਮਿਸ਼ਨ ਲੈਟਰ ਤਾਂ ਦੇ ਦਿਓ, ਕਿਸ ਬਿਹਾਫ ਤੇ ਤੁਸੀਂ ਤੋੜਿਆ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਜਾਂ ਪਰਮਿਸ਼ਨ ਲੈਟਰ ਦੇ ਦਿਓ ਜਾਂ ਤੁਸੀਂ ਆਪਣੇ ਨੋਰਮਸ ਦੱਸ ਦਿਓ, ਉਹਦੇ ਅਕੋਰਡਿੰਗ ਅਸੀਂ ਗੇਟ ਲਵਾ ਦਈਏ।
ਫਿਰ ਕੀ ਕਹਿੰਦੇ?
ਦੱਸਦੇ ਹਾਂ ਜੀ ਤੁਹਾਨੂੰ ਦੋ ਚਾਰ ਦਿਨ ਵੇਟ ਕਰੋ, ਦੋ ਚਾਰ ਦਿਨ ਵੇਟ ਕਰੋ, ਦੋ ਚਾਰ ਦਿਨ ਵੇਟ ਕਰੋ।
ਹਾਂ, ਫਿਰ ਜਵਾਬ ਜਦੋਂ ਮੰਗਦੇ ਹੋ, ਦੋ ਚਾਰ ਦਿਨ ਦੀ ਵੇਟ ਕਾਹਦੇ ਵਾਸਤੇ ਕਹਿੰਦੇ ਨੇ ਉਹ?
ਕ- ਦਿੰਦੇ ਤੁਹਾਨੂੰ ਪਰਮਿਸ਼ਨ ਦਿੰਦੇ ਆ ਜੀ, ਤੁਹਾਨੂੰ ਪਰਮਿਸ਼ਨ ਦੇ ਦਿੰਦੇ ਆ ਜੀ ਕਿ ਗੇਟ ਪਾਰਦਰਸ਼ੀ ਹੋਣਾ ਚਾਹੀਦਾ ਜੀ, ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ।
ਹਾਂ ਹਾਂ ਹਾਂ।
ਅਸੀਂ ਕਿਹਾ ਜੋ ਨੋਰਮ ਦੱਸੋ, ਸਰ ਸੇਫਟੀ ਪਰਪਸ ਵਾਸਤੇ ਗੇਟ ਲਾਇਆ, ਅਸੀਂ ਕੋਈ ਕਬਜ਼ਾ ਥੋੜ੍ਹਾ ਕਰਨਾ।
ਹੈਲੋ ਸਰ, ਪ੍ਰਾਈਮ ਪ੍ਰਾਈਮ ਪ੍ਰਾਪਰਟੀ ਤੋਂ ਬੋਲ ਰਹੇ ਹੋ ਸਰ?
ਹਾਂਜੀ ਹਾਂਜੀ ਹਾਂਜੀ
ਸਰ, ਜਗ੍ਹਾ ਲੈਣੀ ਸੀਗੀ ਸਰ, ਮੈਂ Ludhiana ਦੇ ਸਮਰਾਲਾ ਚੌਂਕ ਤੋਂ ਬੋਲ ਰਿਹਾ ਵਾਂ।
ਹਾਂਜੀ ਹਾਂਜੀ ਦੱਸੋ।
ਕੀ ਰੇਟ ਕੀ ਹੈ ਸਰ?
ਕਿਹੜੀ ਜਗ੍ਹਾ 'ਤੇ ਜੀ?
ਇਹ ਕੁਹਾੜੇ ਦੇ ਅੱਗੇ ਹੈਗਾ ਮੇਰੇ ਖਿਆਲ ਨਾਲ ਜਗ੍ਹਾ ਤੁਹਾਡੀ, ਫੋਰਚੂਨ ਆ, ਫੋਰਚੂਨ ਸਿਟੀ ਦੇ ਕੋਲ ਹੀ ਹੈ ਨਾਲ ਲੱਗਦਾ।
ਅੱਛਾ,
ਉੱਥੇ ਲੈਣੀ ਹੈ ਸਰ ਜਗ੍ਹਾ, ਮਿਲ ਸਕਦੀ ਹੈ? ਕੀ ਰੇਟ ਕੀ ਹੈ?
ਉੱਥੇ ਪਲਾਟ ਹੈਗਾ ਜੀ ਆਪਣਾ, ਉਹ ਜਿਹਨਾਂ ਦੀ ਕਲੋਨੀ ਹੈ ਆਪਣਾ, ਪਤਾ ਨੂੰ ਕਰ ਦਿੰਦਾ ਹੁਣ ਕੀ ਰੇਟ ਵੇਚ ਰਹੇ ਆ।
ਅੱਛਾ, ਤੁਸੀਂ ਮਾਲਕ ਨਹੀਂ ਹੋ ਸਰ?
ਨਹੀਂ ਨਹੀਂ, ਮੈਂ ਮਾਲਕ ਨਹੀਂ ਹੈਗਾ।
ਤੁਸੀਂ ਮਾਲਕ ਨਹੀਂ ਹੈਗੇ। ਜਿਨ੍ਹਾਂ ਦਾ ਨੰਬਰ ਹੈਗਾ ਮੈਨੂੰ ਦੇ ਦਿਓ, ਕਿਉਂਕਿ ਮੇਰੇ ਕੋਲ ਦੋ ਤਿੰਨ ਗਾਹਕ ਹੈਗੇ ਨੇ ਤੇ ਮੈਂ ਵੀ ਪ੍ਰਾਪਰਟੀ ਦਾ ਕੰਮ ਕਰਦਾ। ਮੈਂ ਚਾਹੁੰਦਾ ਕਿ ਆਪਾਂ ਬਿਜ਼ਨਸ ਕਰ ਲਈਏ ਨਾਲ ਦੀ ਨਾਲ, ਥੋੜ੍ਹਾ ਵਧੀਆ ਵੇਚ ਦਈਏ। ਰੇਟ ਹੀ ਦੱਸ ਦਿਓ ਇਕੱਲਾ ਸਾਨੂੰ।
ਰੇਟ ਉੱਥੇ ਹੈਗਾ ਜੀ ਸਤਾਰਾਂ ਤੋਂ ਅਠਾਰਾਂ ਹਜ਼ਾਰ ਰੁਪਏ ਚੱਲ ਰਿਹਾ।
ਸਤਾਰਾਂ ਤੋਂ ਅਠਾਰਾਂ ਹਜ਼ਾਰ ਰੁਪਈਆ। ਤੇ ਜਿਹੜੀ ਫੋਰਚੂਨਰ ਸਿਟੀ 'ਚ ਲੈਣਾ ਹੋਵੇ ਮਕਾਨ ਜਾਂ ਪਲਾਟ, ਉੱਥੇ ਕੀ ਰੇਟ ਮਿਲ ਜਾਏਗਾ?
ਅਲੱਗ ਅਲੱਗ ਲੋਕੇਸ਼ਨ, ਅਲੱਗ ਅਲੱਗ ਰੇਟ ਹੈ ਜੀ।
ਅਲੱਗ-ਅਲੱਗ ਲੋਕੇਸ਼ਨ 'ਤੇ ਅਲੱਗ-ਅਲੱਗ ਰੇਟ ਹੈਗਾ।
ਹਾਂਜੀ ਹਾਂਜੀ।
ਸਰ, ਇੱਥੇ ਇੱਕ ਰੋਲਾ ਜਿਹਾ ਪੈ ਰਿਹਾ ਸੀਗਾ ਕਿ ਗੇਟ ਗੂਟ ਤੋੜਤਾ, ਪਿਛਲੀ ਕਲੋਨੀ 'ਚ ਪੰਜ ਹਜ਼ਾਰ ਰੁਪਈਆ ਰੇਟ ਹੈ, ਇੱਥੇ ਰੋਡ ਦੇ ਉੱਤੇ ਖੜੇ ਹੋਏ ਸੀ ਪੈਂਪਲੇਟ ਜੇ ਲੈ ਕੇ, ਉਹ ਕੋਈ ਇੱਦਾਂ ਰੋਲਾ ਤਾਂ ਨਹੀਂ ਹੈਗਾ?
ਨਹੀਂ ਨਹੀਂ, ਉਹ ਤਾਂ ਪਿੱਛੇ ਨਾ ਉਹਨਾਂ ਦਾ ਕੋਈ ਈ ਡਬਲਿਊ ਐਸ ਦਾ ਜਗ੍ਹਾ ਸੀ ਪਿੱਛੇ ਬੈਕ ਸਾਈਡ 'ਤੇ ਉਹਨਾਂ ਦੀ, ਫੋਰਚੂਨ ਸਿਟੀ ਦੀ ਬੈਕ 'ਤੇ, ਤੇ ਮੰਦਰ ਤੇ ਗੁਰਦੁਆਰਾ ਬਣਿਆ ਹੋਇਆ ਸੀ, ਤੇ ਉਹ ਪਿੱਛੇ ਮੈਂ ਦੇਖਿਆ, ਸੁਣਿਆ ਜਾਏ ਗਲਾਡਾ ਨੇ ਢਾਹ ਤਾ ਸੀ।
ਅੱਛਾ ਜੀ। ਹਾਂਜੀ। ਅੱਛਾ ਜੀ। ਜੀ।
ਹਾਂਜੀ ਹਾਂਜੀ।
ਨਹੀਂ, ਉਹਦੇ 'ਚ ਆਪਾਂ ਜਦੋਂ ਤੁਹਾਡੀ ਕਲੋਨੀ 'ਚ ਮਕਾਨ ਮਕੂਨ ਲੈ ਲਈਏ, ਕੱਲ੍ਹ ਨੂੰ ਗੇਟ ਬੰਦ ਹੋ ਜਾਏ, ਕਿਉਂਕਿ ਫੋਰਚੂਨਰ ਸਿਟੀ 'ਚ ਵੀ ਅਸੀਂ ਨਿਕਲਣਾ ਵਧੀਆ ਸਮਝਾਂਗੇ, ਤੇ ਕੱਲ੍ਹ ਨੂੰ ਗੇਟ ਬੰਦ ਹੋ ਗਿਆ, ਕੋਈ ਦਿੱਕਤ ਤਾਂ ਨਹੀਂ ਹੋਊਗੀ ਫਿਰ ਉੱਧਰੋਂ ਦੀ? ਉਹ ਰੋਡ ਟੁੱਟਾ ਹੋਇਆ ਤੁਹਾਡਾ।
ਦੇਖੋ ਦੇਖੋ ਅਸੀਂ ਪਲਾਟ ਲਿੱਤੇ ਉੱਥੇ ਮਕਾਨ ਬਣਾਉਣ ਲਈ, ਉਹ ਰਸਤਾ ਸਰਕਾਰੀ ਹੈਗਾ।
ਅੱਛਾ ਜੀ। ਅੱਛਾ ਜੀ।
ਜਿਨ੍ਹਾਂ ਦੀ ਕਲੋਨੀ ਹੈਗੀ ਆ, ਉਹਨਾਂ ਦੱਸਿਆ ਰਸਤਾ ਰੋਡ ਸਰਕਾਰੀ ਹੈ ਉਹ, ਤੇ ਸਰਕਾਰੀ ਰਸਤਾ ਤਾਂ ਬੰਦ ਹੋ ਹੀ ਨਹੀਂ ਸਕਦਾ।
ਜੀ। ਲੇਕਿਨ ਉਹ ਰੋਡ ਦੇ ਉੱਤੇ ਛੱਜਰਾ ਜਿਹਾ ਲੈ ਕੇ ਖੜ੍ਹੇ ਸੀ, ਅਸੀਂ ਵੀ ਖੜ੍ਹ ਗਏ ਉਹਨਾਂ ਦੇ ਕੋਲ, ਛੱਜਰਾ ਜਿਹਾ ਲੈ ਕੇ ਖੜ੍ਹੇ ਸੀ, ਉੱਤੇ ਕੋਈ ਰੋਡ ਦਿਖਾਈ ਨਹੀਂ ਰਹੇ ਸੀਗੇ। ਅਸੀਂ ਇਹ ਫੋਰਚੂਨ ਸਿਟੀ 'ਚ ਹੀ ਆਏ ਸੀਗੇ ਵੈਸੇ।
ਅੱਛਾ ਜੀ।
ਉੱਥੇ ਕੋਈ ਰਸਤਾ ਨਹੀਂ ਦਿਖਾ ਰਹੇ ਸੀਗੇ ਸਾਨੂੰ, ਉਹਦੇ 'ਚ ਛੱਜਰਾ ਜਿਹਾ ਫੜਿਆ ਹੋਇਆ ਸੀ ਉਹਨਾਂ ਨੇ ਇੱਕ। ਉਹ ਕਹਿੰਦੇ ਸਾਡਾ ਗੇਟ ਹੈਗਾ, ਤੁਸੀਂ ਨਾ ਲਈਓ ਪਿੱਛੇ। ਮੈਂ ਕਿਹਾ ਇੱਕ ਵਾਰੀ ਕਨਫਰਮ ਕਰ ਲਾਂ।
ਨਹੀਂ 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 ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂਜੀ
ਇਹ ਆਪਣਾ ਜਿਹੜਾ ਨਾ ਅਹ ਜਿਹੜੀ ਕਲੋਨੀ ਹੈਗੀ ਬੀਸੀ ਨਾਗਪਾਲ ਜੀ ਹੈਗੀ ਹੈ, ਨਾਗਪਾਲ ਸਪੋਰਟ ਵਾਲੇ, ਉਹਨਾਂ ਦੀ ਕਲੋਨੀ ਹੈਗੀ ਹੈ।
ਜੀ ਜੀ।
ਤੇ ਕੋਈ ਬਾਕੀ ਇੱਦਾਂ ਦਾ ਹੈ ਨਹੀਂ। ਮੇਰੇ ਕੋਲ ਸਾਰਾ ਨਕਸ਼ਾ ਨਕਸ਼ਾ ਵਗੈਰਾ ਤੁਸੀਂ ਆ ਕੇ ਦੇਖ ਸਕਦੇ ਹੋ, ਸ਼ਜਰਾ ਪਿਆ।
ਤੁਸੀਂ ਹੈਗੇ ਹੋ ਸਰ ਦਫ਼ਤਰ?
ਹਾਂਜੀ।
ਦਫ਼ਤਰ ਹੈਗੇ ਹੋ?
ਹਾਂ, ਮੈਂ ਆ ਰਹੀ ਆਫਿਸ ਆ ਰਿਹਾ ਬਸ।
ਚਲੋ ਮੈਂ ਵੀ ਆ ਜਾਂਦਾ ਸਰ, ਨਹੀਂ ਤਾਂ ਮੈਨੂੰ ਮਾਲਕਾ ਜੀ ਦਾ ਨੰਬਰ ਦੇ ਦਿੰਦੇ ਸਰ।
ਲੋ ਜੀ, ਤੁਹਾਨੂੰ ਦੇ ਦੇਣਾ ਦੇ ਦੇਣਾ ਨੰਬਰ।
ਬੋਲ ਬੋਲਣਾ ਸਰ।
ਹਾਂ, ਇੱਕ ਮਿੰਟ ਹੋਲਡ ਕਰੋ। ਕਰਾਂ ਜੀ ਨੰਬਰ ਨੰਬਰ ਦੇਖ ਕੇ ਦੁਬਾਰਾ ਕਰਾਂ ਤੁਹਾਨੂੰ?
ਹਾਂਜੀ ਸਰ। ਹਾਂਜੀ, ਕਰ ਲਓ ਸਰ, ਕਰ ਲਓ।
ਕਰਦਾ ਕਰ।
ਇਹ ਦੇਖ ਸਕਦੇ ਹੋ ਕਿੰਨੀ ਸੋਹਣੇ ਤਰੀਕੇ ਨਾਲ ਮੂਰਖ ਬਣਾਇਆ ਗਿਆ ਵਾ।
ਇੱਧਰ ਦੇਖੋ, ਜਿਹੜਾ ਮੁੰਡਾ ਭੇਜਿਆ ਸੀ ਨਾ, ਉਹ ਖੜੇ ਤਿੰਨੋਂ ਬੰਦੇ।
ਆ ਰਹੇ ਆ ਰਹੇ ਨੰਬਰ
ਆਹ ਦੇਖੋ,
ਅੱਛਾ
ਉਹਨਾਂ ਦੀ ਕਲੋਨੀ ਦੇ ਬੰਦਾ।
ਉਹ ਆਇਆ ਤੇ ਹੁਣ ਉਹਦੇ ਮੈਨੇਜਰ ਨੂੰ ਸਾਰੀ ਰਿਪੋਰਟ ਦੇਣ ਲੱਗਾ।
ਅੱਛਾ, ਉਹਨਾਂ ਦੀ ਕਲੋਨੀ ਦਾ ਬੰਦਾ। ਅੱਛਾ, ਉਹ ਮਤਲਬ ਮੈਂ ਫੋਨ ਦਿਖਾ ਰਿਹਾ ਤਾਂ ਅ, ਖੜਾ ਇੱਥੇ ਤਾਂ ਕਰਕੇ।
ਹਾਂ, ਇੱਥੇ ਮੁੰਡਾ ਆਇਆ ਨਹੀਂ ਹੁਣੇ ਇੱਕ ਬਾਬੂ ਭੇਜਿਆ,
ਹਾਂ, ਬਹੁਤ ਮੁੰਡਾ ਜਿਹਾ ਸੀ ਫੋਨ ਕਰਦੇ ਕਰਦੇ, ਉਹਨਾਂ ਨੇ ਭੇਜਿਆ ਸੀਗਾ।
ਹਾਂ ਹਾਂ ਅੱਛਾ,
ਉਹ ਖੜਾ ਦੇਖੋ ਉੱਥੇ, ਉਹਨਾਂ ਕੋਲ ਹੀ ਖੜੇ ਤਿੰਨੋਂ।
ਉਹ ਖੜਾ।
ਉੱਥੇ ਹੀ ਖੜੇ ਨੇ ਉਹ?
ਹਾਂਜੀ ਹਾਂਜੀ, ਉੱਥੇ ਖੜੇ ਨੇ।
ਕਿੱਥੇ ਕਰਕੇ ਹੈਗੇ ਆ ਉਹ ਤਾਂ ਸਹੀ ਦੇਖੀਏ ਤਾਂ ਸਹੀ ਆਪਾਂ ਵੀ। ਸਟਿੰਗ ਸਮਝ ਗਿਆ ਨਾ? ਪਰ ਔਨ ਕਰ। ਇਹ ਤੁਹਾਡੀ ਅ, ਜਗ੍ਹਾ ਦੀ ਹੈ, ਮੈਨੇਜਰ ਸਾਹਿਬ ਹੋ ਤੁਸੀਂ? ਕਰ ਲਓ ਕਰ ਲਓ ਗੱਲ ਕਰ ਲਓ।
ਹਾਂਜੀ ਹਾਂਜੀ।
ਇਹ ਉਹ ਜਗ੍ਹਾ ਜਿੱਥੇ ਆਪਾਂ ਖੜੇ ਹੋਏ ਆ, ਉਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ। ਲੇਕਿਨ ਜਿੰਨਾ ਜਿਹੜੀ ਪ੍ਰਾਈਮ ਪ੍ਰੋਪਰਟੀ ਆ ਹੈਗੀ ਹੈ, ਉਹਨਾਂ ਦੇ ਜਿਹੜੇ ਨੇ ਮੈਨੇਜਰ ਵੀ ਇੱਥੇ ਖੜੇ ਨੇ, ਗੱਲਬਾਤ ਵੀ ਕਰ ਲਾਂਗੇ ਅਸੀਂ। ਕੀ ਹੈ ਪੂਰਾ ਮਾਮਲਾ, ਕੀ ਨਹੀਂ ਹੈਗਾ, ਕੀ ਪਾਸ ਹੈਗੀ ਆ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਨਿਤਿਸ਼ ਧੀਰ ਮੇਰਾ।
ਨਿਤਿਸ਼ ਤੀਰ ਵੀਰੇ, ਕਲੋਨੀ ਅਪਰੂਵਡ ਹੈ?
ਹਾਂਜੀ। ਕਿਹੜੀ ਸਰ? ਕਿਹਦੀ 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 ਗੱਲ ਕਰ ਰਹੇ ਹੋ?
ਪ੍ਰਾਈਮ ਪ੍ਰਾਪਰਟੀ, ਪ੍ਰਾਈਮ ਪ੍ਰਾਪਰਟੀ ਵਾਲਿਆਂ ਦੀ ਕੋਈ ਵੀ ਨਹੀਂ ਹੈਗੀ।
ਪ੍ਰਾਈਮ ਪ੍ਰਾਪਰਟੀ ਤਾਂ ਕੋਈ ਹੈ ਨਹੀਂ ਇੱਥੇ। ਪ੍ਰਾਈਮ ਪ੍ਰਾਪਰਟੀ ਤਾਂ ਕੋਈ ਵੀ ਨਹੀਂ ਹੈਗੀ।
ਕੀ ਕਿ- ਕਿਹੜੀ ਕਲੋਨੀ ਹੈ?
ਇਹ ਤਾਂ ਰੋਡ ਹੈਗੀ ਹੈ, ਇਹ ਤਾਂ ਕਲੋਨੀ ਨਹੀਂ ਹੈਗੀ।
ਕਲੋਨੀ ਨਹੀਂ ਹੈਗੀ ਹੈ।
ਕਲੋਨੀ ਤਾਂ ਉਹ ਹੈ ਨਾ ਮਜੈਸਟਿਕ ਗਾਰਡਨ ਜਾਂ ਫੋਰਚੂਨ ਹੈ, ਉਹ ਦੋ colony.
ਹਾਂ, Majestic Garden, Majestic Garden approved ਹੈ?
ਹਾਂਜੀ ਹਾਂਜੀ ਹਾਂਜੀ, ਅਪਰੂਵਡ ਹੈ।
ਕਿੱਥੋਂ ਦੀ ਅਪਰੂਵਡ ਹੋਈ ਹੈ?
ਇਹ ਨਹੀਂ ਪਤਾ ਇਹਨੂੰ, ਬਾਊ ਜੀ ਨੂੰ ਪਤਾ ਹੋਣਾ। ਇਹ ਬੀਸੀ ਨਾ ਬੀਸੀ ਬੀਸੀ ਨਾਗਪਾਲ ਜੀ ਦੀ ਹੈ।
ਬਾਊ ਜੀ ਦਾ ਨੰਬਰ, ਬੀਸੀ ਨਾਗਪਾਲ ਜੀ ਦਾ ਨੰਬਰ ਦੇ ਸਕਦੇ ਹੋ ਤੁਸੀਂ ਮੈਨੂੰ?
ਹਾਂਜੀ। ਨਹੀਂ, ਮੇਰੇ ਕੋਲ ਨੰਬਰ ਨਹੀਂ ਉਹਨਾਂ ਦਾ।
ਮਾਲਕ ਦਾ ਨੰਬਰ ਹੀ ਨਹੀਂ ਹੈਗਾ।
ਨਹੀਂ,
ਇਹ ਰੋਡ ਕਿਹੜਾ ਵਾ, ਸਰਕਾਰੀ ਹੈ?
ਬਿਲਕੁਲ ਸਰਕਾਰੀ ਰਸਤਾ ਹੈ।
ਈ ਡਬਲਿਊ ਐਸ ਦਾ ਰੋਡ ਹੁੰਦਾ ਅੱਗੇ, ਈ ਡਬਲਿਊ ਐਸ।
ਅੱਛਾ ਜੀ, ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ, ਇਹ ਤਾਂ ਹੁਣ ਪੁ- ਉਹਨਾਂ ਨੂੰ ਪਤਾ ਜਾਂ ਡਿਪਾਰਟਮੈਂਟ ਨੂੰ ਪਤਾ ਹੋਣਾ।
ਤੁਸੀਂ ਸੇਲ ਤਾਂ ਕਰਦੇ ਹੋਵੋਗੇ ਇੱਥੇ?
ਆ ਸੇਲ ਕਰਦੇ ਹਾਂ ਅਸੀਂ।
ਸੇਲ ਕੀ ਰੇਟ ਵੇਚਦੇ ਹੋ?
ਸਤਾਰਾਂ ਅਠਾਰਾਂ ਹਜ਼ਾਰ ਰੁਪਏ।
ਸਤਾਰਾਂ ਅਠਾਰਾਂ ਹਜ਼ਾਰ ਰੁਪਏ।
ਹਾਂਜੀ
ਅਗਰ ਜਦੋਂ ਫੋਰਚੂਨ ਸਿਟੀ ਚੋਂ ਆਈਏ ਤਾਂ ਕੀ ਰੇਟ ਦੋਗੇ?
ਹਾਂ, ਜਿੱਧਰ ਮਰਜ਼ੀ ਆ ਜਾਏ ਕਸਟਮਰ, ਰੇਟ ਤਾਂ ਹੋਈ ਹੈ।
ਮੈਂ ਹੁਣੇ ਗੱਲ ਕੀਤੀ ਕਿਸੇ ਨਾਲ, ਤੁਹਾਡੇ ਮਾਲਕ ਜੋ ਵੀ ਨੇ ਉਹਨਾਂ ਦੇ ਰਿਕਾਰਡਿੰਗ ਹੈ ਮੇਰੇ ਕੋਲ ਇਸ ਸਮੇਂ ਫੋਨ ਦੇ ਵਿੱਚ ਹੀ ਰਿਕਾਰਡਿੰਗ ਹੈ ਕਿ ਉਹ ਕਹਿ ਰਹੇ ਨੇ ਕਿ ਅਲੱਗ-ਅਲੱਗ ਰੇਟ ਹੈ, ਸੱਤ ਹਜ਼ਾਰ ਅੱਠ ਹਜ਼ਾਰ ਰੁਪਈਆ ਅਗਰ ਉੱਥੋਂ ਦੀ ਆਉਂਗੇ ਸੱਤ ਹਜ਼ਾਰ ਰੁਪਈਆ, ਇੱਧਰੋਂ ਆਉਂਗੇ ਤਾਂ ਅਠਾਰਾਂ ਹਜ਼ਾਰ ਰੁਪਈਆ।
ਹਾਂਜੀ ਹਾਂਜੀ। ਹਾਂ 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 ਹਾਂ। ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਜਿੱਧਰ ਮਰਜ਼ੀ ਆਉਣ, ਰਸਤਾ ਤਾਂ ਰਸਤਾ ਹੈਗਾ ਹੀ।
ਇਹ ਰਸਤਾ ਤੋੜਿਆ ਕਿਉਂ ਗਿਆ?
ਕਲੋਨੀ ਦਾ ਜਿਹੜਾ ਨਹੀਂ, ਸਾਨੂੰ ਨਹੀਂ ਪਤਾ ਕਿੰਨੇ ਤੋੜੇ।
ਤੁਹਾਡੀ ਕਲੋਨੀ ਦਾ ਰਸਤਾ ਜਾਂਦਾ ਨਹੀਂ ਉਹ?
ਇਹ ਤਾਂ ਇਹ ਤਾਂ
ਤੁਹਾਨੂੰ ਨਹੀਂ ਪਤਾ ਕਿੰਨੇ ਤੋੜਿਆ?
ਇਹ ਇਹਨਾਂ ਦੀ ਰਿਕਾਰਡਿੰਗ ਪਈ ਹੈ ਸਾਡੇ ਕੋਲ,
ਗਲਾਡਾ ਦੇ ਡਿਪਾਰਟਮੈਂਟ ਇੰਨਾ ਪਤਾ ਵੀ
ਹਾਂ
ਇਹਨੇ ਇਸ ਬੰਦੇ ਦੀ ਰਿਕਾਰਡਿੰਗ ਪਈ ਹੋਈ ਹੈ।
ਗਲਾਡਾ ਡਿ- ਇਹ ਤਾਂ ਗਲਾਡਾ ਵੱਲੋਂ ਹੋਈ ਸੀ ਨਾ।
ਹਾਂ,
ਇਹ ਬੰਦਾ ਉਦੋਂ ਪੁਲਿਸ, ਇਹਨੇ ਪੁਲਿਸ ਨੂੰ ਜਿੱਦਣ ਅਸੀਂ ਗੇਟ ਲਾਉਣ ਲੱਗੇ, ਇੱਕ ਮਿੰਟ ਮੈਨੂੰ ਸੁਣੋ ਸੁਣੋ, ਹੁਣ
ਮੈਂ ਤਾਂ ਤਾਂ ਬੁਲਾਇਆ ਸੀ ਹਾਂ
ਇੱਕ ਮਿੰਟ ਕਰ।
ਗੱਲ ਕਰ ਤੇਰੀ, ਤੂੰ ਵੀ ਭਰਾ ਪੱਖ ਰੱਖੀ।
ਹਾਂ, ਕੋਈ ਚੱਕਰ ਹਾਂ, ਕਰ ਲਓ।
ਇਹ ਜਦੋਂ ਅੰਦਰ ਆਇਆ, ਇਸ ਬੰਦੇ ਨੇ ਇਹ ਕਿਹਾ ਸੀ ਇਹ ਸਰਕਾਰੀ ਰਸਤਾ ਆਂਦਾ, ਮੈਂ ਪੁਲਿਸ ਵਾਲੇ ਵੀ ਬੁਲਾ ਦਿੰਦਾ।
ਹੂੰ ਹੂੰ
ਜਿਹੜਾ ਇੰਚਾਰਜ ਆਇਆ ਸੀ ਜਾਂ ਉੱਨੀ ਉੱਨੀ ਬਾਰਾਂ ਤੇ ਜਿੱਤੇ ਕਾਲ ਕੀਤੀ ਗਈ, ਇੱਕ ਸੌ ਬਾਰਾਂ ਤੇ ਕਾਲ
ਇੱਕ ਸੌ ਬਾਰਾਂ
ਹੂੰ ਹੂੰ
ਕੀਤੀ ਗਈ ਸੀ, ਜਿਹੜੀ ਸਟਾਫ ਆਇਆ ਸੀ ਉਹਦੇ ਨੇ ਭਾਈ ਸਾਹਿਬ ਕਹਿੰਦੇ ਜੀ ਸਰਕਾਰੀ ਰਸਤਾ ਜਾਂਦਾ ਸੀ, ਇਹਨਾਂ ਨੂੰ ਕੋਈ ਦਿਖਾਓ ਕੋਈ ਐਵੀਡੈਂਸ, ਅਸੀਂ ਸਭ ਕੁਝ ਛੱਡ ਕੇ ਇਹਨਾਂ ਨੂੰ ਰਸਤਾ ਦੇਵਾਂਗੇ।
ਹੂੰ
ਪਹਿਲਾਂ ਹਾਂ, ਮੈਂ ਰਸਤਾ ਦਊਂਗਾ।
ਮੈਂ ਤੁਹਾਡਾ ਛੱਜਰਾ ਹੀ ਦੇਖ ਲਿਆ। ਮੈਂ ਤਾਂ ਛੱਜ ਮੈਂ ਛੱਜਰੇ ਦੇ ਵਿੱਚ, ਨਿਤਿਸ਼ ਜੀ, ਨਿਤਿਸ਼
ਤੁਸੀਂ ਕਿਹਾ ਜੀ
ਅੱਜ ਤਾਂ ਗਲਾਡਾ ਦੀ ਗੱਲ ਕਰ ਰਹੇ
ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਭਾਜੀ, ਮੇਰੇ ਕੋਲ ਰਿਕਾਰਡਿੰਗ ਪਈ ਹੈ,
ਵੀ ਮੈਂ ਤਾਂ ਸਿਰਫ ਉਸ ਉਸ
ਰੁਕੋ, ਇੱਕ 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 ਮਿੰਟ, ਇੱਕ ਮਿੰਟ।
ਤੁਹਾਡੀ ਰਿਕਾਰਡਿੰਗ ਦਊਂਗਾ।
ਮੈਂ ਤਾਂ ਪੁਲਿਸ ਵਾਲੇ ਉਸ ਦਿਨ ਬੁਲਾਏ ਸੀ ਵੀ ਜਿਹੜੀ ਗਲਾਡਾ ਕਾਰਵਾਈ ਕਰਕੇ ਗਈ ਹੈ ਤੇ ਉਹ
ਮੈਂ ਤੁਹਾਨੂੰ ਨਿਤਿਸ਼ ਜੀ, ਹੂੰ
ਤੁਸੀਂ ਕਿੱਦਾਂ ਬੁਲਾ ਸਕਦੇ ਹੋ?
ਉਹ ਤੁਸੀਂ ਕਿਉਂ ਨਹੀਂ?
ਤੁਸੀਂ ਕੌਣ ਹੋ?
ਮੈਂ ਮੈਂ ਆਮ ਬੰਦਾ ਜੀ, ਆਮ ਨਾਗਰਿਕ ਆ ਮੈਂ।
ਤੁਹਾਡਾ ਤਾਂ ਆਮ, ਤੁਹਾਡਾ ਤਾਂ ਘਰ ਕਿੱਥੇ ਹੈ?
ਸੁਣੋ
ਸਰ ਹੈ ਮੇਰਾ ਉਹ ਬੰਦਾ ਵਾ ਸਾਹਮਣੇ
ਤੁਹਾਡਾ ਘਰ ਕਿੱਥੇ ਹੈ?
ਸੁਣੋ ਨਿਤਿਸ਼ ਜੀ, ਮੈਨੂੰ ਇੱਕ ਛੋਟੀ ਜਿਹੀ ਛੋਟੀ ਜਿਹੀ
ਦੇਖੋ, ਪਲੇਟ ਲੱਗੀ ਮੇਰੀ ਉੱਥੇ ਬਾਹਰ, ਉਹ ਮੇਰੀ ਦੋ ਸੌ ਗਜ ਦੀ ਕੋਠੀ ਮੇਰੀ ਬੰਦੀ ਵੀ ਹੈ।
ਆ ਲਓ, ਆ ਬੰਦੇ ਸੁਣੋ ਸੁਣੋ, ਸਾਡੇ ਕੋਲ ਸਭ ਕੁਝ ਹੈਗਾ।
ਆ ਲਓ, ਇਹੀ ਬੰਦਾ,
ਨਹੀਂ, ਮੈਂ ਕਹਿ ਰਿਹਾ ਮੈਂ ਕਹਿ ਰਿਹਾ ਜਦੋਂ ਮੈਂ ਆਇਆ ਸੀ, ਮੈਂ ਬੁਲਾਈ ਨਹੀਂ ਪੁਲਿਸ।
ਹਾਂ, ਇਹੀ ਨੇ।
ਇਹ ਬੰਦੇ ਨੇ। ਦੇਖੋ, ਮੈਂ ਦੱਸਦਾ ਤੁਹਾਨੂੰ,
ਪੁਲਿਸ ਨੂੰ ਵੀ ਸਾਹਮਣੇ ਗੁੰਮਰਾਹ ਕੀਤਾ।
ਹਾਂ,
ਅਸੀਂ ਮੰਚ ਗਲਾਡਾ ऑफिस गए,
ਦੇਖੋ, ਡਿਪਾਰਟਮੈਂਟ
ਹੂੰ
वहां से हमें वर्बली बोला गया कि आप
ਐਵੇਂ ਤਾਂ ਕਾਰਵਾਈ ਕਰੇਗਾ ਨਹੀਂ, ਗਲਾਡਾ ਆਫੀਸਰ ਹੈਗੇ ਆ।
ਭਾਜੀ
गेट लगा लो,
ਹਾਂ,
ਠੀਕ ਹੈ, ਤੁਸੀਂ ਆਪਣੀ ਗੱਲ ਰੱਖੋ, ਅਸੀਂ ਵੀ ਰੱਖਣ ਦੇ ਹੱਕਦਾਰ ਹਾਂ।
एक दो दिन में परमिशन मिल जाएगी, क्योंकि यहाँ पे वारदात हो जाती है, बच्चे भी आते हैं।
ਹੂੰ
उसके बाद क्या हुआ, हमने सोचा चलो गेट लगा लेते हैं।
ਹੂੰ
उसके बाद ये भाई साहब आए, ये वीडियो रही,
ਮਨਚੰਦਾ ਜੀ ਨੇ ਵੀ ਕਿਹਾ ਸਾਨੂੰ ਗੇਟ ਲਵਾ ਲਓ।
ਹੂੰ
इन्होंने एक सौ बारह ते कॉल करी, ਪੀਸੀਆਰ बुला ली कि ਜ- सरकारी जगह ਐਦਾਂ ਐਦਾਂ ਗੇਟ लगा रहे हैं जबरदस्ती।
ਹੂੰ ਹੂੰ ਉਹ ਤਾਂ ਪੁਲਿਸ ਵੀ ਜਦੋਂ ਆਉਂਦੀ, ਪੁਲਿਸ ਵੀ ਤਾਂ ਪੁੱਡਾ ਤੋਂ ਅਪਰੂਵਲ ਮੰਗਦੀ, ਕਾਗਜ਼ ਮੰਗਦੀ, ਸਰਕਾਰੀ ਰਸਤਾ ਹੈਗਾ ਕਿ ਨਹੀਂ ਹੈਗਾ।
ਇਹ ਰਾਤ ਦੀ ਵੀਡੀਓ ਹੈ।
ਮੰਗਿਆ ਕੋਈ ਰਸਤਾ ਸਰ ਕਾਗਜ਼?
ਅਸੀਂ ਉਹਨਾਂ ਨੂੰ ਪੁੱਛਿਆ ਤੁਸੀਂ ਆ ਹੀ ਨਹੀਂ ਸਕਦੇ, ਪੁੱਡਾ ਡਿਪਾਰਟਮੈਂਟ
ਹਾਂ,
ਆ ਰਹੀ, ਪੁਲਿਸ ਵਾਲੇ ਵੀ ਵਾਪਸ ਚਲੇ ਗਏ ਸਾਡਾ
ਕਾਰਵਾਈ ਕਰੇਗਾ, ਤੁਸੀਂ ਕਿੱਦਾਂ ਆ ਸਕਦੇ?
ਕਾਰਵਾਈ ਤਾਂ ਹੀ ਕਰਕੇ ਗਈ ਜੇ ਪੁੱਡਾ ਕੋ ਦੇਖੋ
ਪੁੱਡਾ ਤਾਂ ਜਵਾਬ ਹੀ ਨਹੀਂ ਦੇ ਰਹੀ ਹੁਣ, ਪੁੱਡਾ ਤਾਂ ਫਸ ਗਈ ਹੋਈ ਹੈ ਇਹਨਾਂ ਛੱਜਰੇ ਦੇ ਮੁਤਾਬਿਕ।
ਆ ਦੇਖੋ ਪੁਲਿਸ ਵਾਲੇ ਭਾਈ ਸਾਹਿਬ।
ਇੱਕ ਮਿੰਟ, ਆ ਗਿਆ ਫੋਨ, ਮਾਲਕਾਂ ਦਾ ਫੋਨ ਆ ਗਿਆ ਇਹਨਾਂ ਦੇ। ਹੈਲੋ, ਹਾਂਜੀ ਸਰ,
ਹੈਲੋ, ਆਜੋ ਆਜੋ ਵਿਸ਼ਾਲ ਜੀ, ਆਪਣਾ ਮੈਂ ਆ ਗਿਆ, ਆਫਿਸ ਆ ਗਿਆ, ਆਜੋ।
ਮੈਂ ਆਂਦਾ ਸਰ, ਦਫ਼ਤਰ ਆਂਦਾ, ਇੰਟਰਵਿਊ ਕਰ ਰਿਹਾ ਸੀਗਾ, ਤੁਸੀਂ ਪਛਾਣ ਹੀ ਲਿਆ ਆਖਿਰ ਮੈਨੂੰ।
ਹਾਂਜੀ,
ਮੈਂ ਕਿਹਾ ਤੁਸੀਂ ਪਛਾਣ ਹੀ ਲਿਆ ਆਖਿਰ ਮੈਨੂੰ।
ਕਿੱਦਾਂ?
ਮੈਂ ਕਿਹਾ ਕਲੋਨੀ ਦਾ ਗੇਟ ਟੁੱਟਿਆ ਕਿ ਉਹਨਾਂ ਕੋਲ ਛੱਜਰਾ ਹੈਗਾ ਵਾ, ਛੱਜਰੇ ਦੇ ਵਿੱਚ ਉਹਨਾਂ ਦਾ ਗੇਟ ਸਰਕਾਰੀ ਜਗ੍ਹਾ ਰਸਤਾ ਜਾ ਨਹੀਂ ਰਿਹਾ ਕੋਈ ਵੀ, ਲੇਕਿਨ ਗੇਟ ਤੋੜ ਦਿੱਤਾ ਗਿਆ ਇਹਨਾਂ ਨੇ, ਸਾਰਿਆਂ ਨੇ ਸਾਨੂੰ ਬੁਲਾਇਆ ਸੀ ਇੱਥੇ ਤੇ ਤੋੜਿਆ ਗਿਆ ਜਿਹੜਾ।
ਨਹੀਂ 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 ਨਹੀਂ, ਇਹ ਤਾਂ ਗਲਾਡਾ ਨੇ ਢਾਇਆ, ਸਰਕਾਰੀ ਰਸਤਾ ਵਾ, ਈ ਡਬਲਯੂ ਐਸ ਨੂੰ ਪਿੱਛੇ ਰਸਤਾ ਜਾ ਰਿਹਾ।
ਲੇਕਿਨ ਈ ਡਬਲਯੂ ਐਸ ਜਦੋਂ ਡਿਵੈਲਪ ਹੋਊਗਾ ਤਾਂ ਹੀ ਰਸਤਾ ਦੇ ਸਕਦੇ ਵੀਹ ਫੁੱਟ ਦੇ।
ਨਹੀਂ ਨਹੀਂ, ਰਸਤਾ ਮ- ਦੇਖੋ, ਮੰਦਿਰ ਜਿਹਨੇ ਜਾਣਾ, ਜਿਸ ਅਕਬਰ ਨੇ ਗੁਰਦੁਆਰੇ ਜਾਣਾ, ਕਿਸੇ ਸਕੂਲ 'ਚ ਬੱਸ ਜਾ ਰਹੀ ਹੈ ਤੇ ਉਹ ਪ੍ਰੋਬਲਮ ਆ ਰਹੀ ਹੈ ਨਾ ਉਹਨਾਂ ਸਾਰੇ ਸੁਸਾਇਟੀ ਵਾਲਿਆਂ ਨੂੰ।
ਹੂੰ ਹੂੰ ਨਹੀਂ ਕਿ ਸੁਸਾਇਟੀ ਵਾਲੇ ਤਾਂ ਮੇਰੇ ਕੋਲ ਖੜੇ, ਸੁਸਾਇਟੀ ਵਾਲੇ ਕਹਿੰਦੇ ਸਾਡਾ ਰਾਹ
ਸੁਸਾਇਟੀ ਵਾਲੇ ਤੁਹਾਡੇ ਕੁਝ ਚੰਦ ਲੋਕ ਖੜੇ ਆ ਨਾ, ਮਤਲਬ ਪੰਜ ਸੱਤ ਦਸ ਬੰਦੇ ਖੜੇ ਹੋਣੇ ਆ।
ਜੀ।
ਬਾਕੀ ਸੁਸਾਇਟੀ ਵਾਲੇ ਇੱਕ ਮਤਲਬ ਕਿ ਜਿਹੜੇ ਟੋਟਲ ਜਿੰਨਾ ਰਸਤਾ ਇਹ ਹੈ, ਜਿਹੜੇ ਬੰਦੇ ਆਉਂਦੇ ਆ ਜਾਂਦੇ ਆ, ਸਿਰਫ ਸਕੂਲ ਆਉਂਦੇ ਆ, ਗੁਰਦੁਆਰੇ ਸਾਹਿਬ ਆਉਂਦੇ ਆ, ਮੰਦਿਰ ਆਉਂਦੇ ਆ, ਉਹ ਨਹੀਂ ਚਾਹੁੰਦੇ ਨਾ ਵੀ ਇਹ ਰਸਤਾ ਬੰਦ ਹੋਵੇ।
ਹੂੰ ਜੀ।
ਰਸਤਾ ਉਹ ਤਾਂ ਇਹ ਸਰਕਾਰੀ ਰਸਤਾ ਹੈਗਾ ਨਾ।
ਨਹੀਂ, ਲੇਕਿਨ ਛੱਜਰਾ ਜਿਹੜਾ ਵਾ ਉਹ ਝੂਠ ਬੋਲ ਰਿਹਾ, ਛੱਜਰੇ ਦੇ ਵਿੱਚ ਕੋਈ ਸਰਕਾਰੀ ਰਾਹ ਈ ਡਬਲਯੂ ਐਸ ਦਾ ਸਰਕਾਰ
ਛਿੱਜਰ ਨਹੀਂ ਜੀ, ਨਹੀਂ, ਛਿੱਜਰਾ ਤੁਸੀਂ, ਮੈਂ ਤੁਹਾਨੂੰ ਦਿਖਾਣਾ ਛਿੱਜਰਾ, ਛਿੱਜਰਾ ਨੂੰ ਮੈਂ ਦਿਖਾਣਾ, ਆਜੋ।
ਸਰ ਸੁਸਾਇਟੀ ਦੇ ਅੰਦਰ ਬੰਦਾ ਤਾਂ ਕਿਸੇ ਨੇ ਸ਼ਿਕਾਇਤ ਹੀ ਨਹੀਂ ਕੀਤੀ।
ਛੱਜਰਾ ਸਾਹਮਣੇ ਹੀ ਹੈ ਸਾਰਾ ਮੇਰੇ ਕੋਲ।
ਨਹੀਂ ਨਹੀਂ, ਛਿੱਜਰਾ ਤੁਸੀਂ ਦੇਖ ਰਹੇ ਹੋ ਕਿ ਮਤਲਬ ਕਲੋਨੀ ਦਾ ਮੈਪ ਦੇਖ ਰਹੇ ਹੋ?
ਸੁਸਾਇਟੀ ਜਦੋਂ ਸ਼ਿਕਾਇਤ ਹੀ
ਮੈਂ ਇੱਕ ਛੱਜਰਾ ਵੀ ਦੇਖਿਆ ਤੇ ਮੈਪ ਵੀ ਦੇਖਿਆ ਜੀ ਇਹਨਾਂ ਦਾ।
ਨਹੀਂ ਨਹੀਂ, ਫਿਰ ਤੁਸੀਂ ਇੱਕ ਮਿੰਟ ਰੁਕੋ, ਰੁਕੋ, ਮੈਂ ਆਉਣਾ ਰੁਕੋ ਇੱਥੇ।
ਚਲੋ ਆਜੋ ਸਰ, ਆਜੋ।
ਓਕੇ।
ਚਲੋ ਆਪ ਹੀ ਆ ਰਹੇ ਨੇ ਖੁਦ।
ਦੂਜੀ ਚੀਜ਼ ਇਹ ਹੈ ਕਿ ਸੁਸਾਇਟੀ ਦੇ ਅੰਦਰੋਂ ਕੋਈ ਵੀ ਬੰਦਾ ਦਿਖਾਓ ਸਾਨੂੰ ਕਿਹੜਾ ਕਹਿ ਰਿਹਾ।
ਹੂੰ ਹੂੰ
ਸੁਸਾਇਟੀ ਦੇ ਸਾਰੇ ਬੰਦੇ ਖੜੇ ਹੈ ਯਾਰ।
ਹੂੰ
ਜੇ ਜੇ ਸੁਸਾਇਟੀ ਦੀ ਟੀਮ ਤਾਂ ਹੀ ਸਾਰਾ ਸਾਰਾ ਕੁਝ ਪਿਆ।
ਕੰਪਲੇਂਟ ਦੀ ਕਾਪੀ ਹੈਗੀ ਆ।
ਸਾਡੇ ਕੋਲ ਸੌ ਡੇਢ ਸੌ ਬੰਦੇ ਦੇ ਸਾਈਨ ਹੈ ਔਰ ਜਿਹੜੇ ਡੀਸੀ ਸਾਹਿਬ ਕੋਲ ਜਮ੍ਹਾਂ ਹੈ, ਸੀਐਮ ਮਾਨ ਸਾਹਿਬ ਕੋਲ ਵੀ ਸਾਡੀ ਲੈਟਰ ਜਾ ਚੁੱਕੀ ਹੈ।
ਹੂੰ ਹੂੰ ਹੂੰ
ਅਸੀਂ ਤਿੰਨ ਜਗ੍ਹਾ ਡਿਪਾਰਟ।
ਤੁਸੀਂ ਕਹਿ ਰਹੇ ਸੀ ਹਾਈ ਕੋਰਟ ਚੱਲੇ ਹੋ ਤੁਸੀਂ,
ਹਾਂਜੀ ਹਾਂਜੀ,
ਹਾਂਜੀ, ਹਾਈ ਕੋਰਟ ਜਾਣਾ ਪਏਗਾ ਜੀ। ਅਗਰ ਸੁਣਵਾਈ ਕਹੀਂ ਨਹੀਂ ਹੋਏਗੀ ਇੱਥੇ, ਫਿਰ ਹਾਈ ਕੋਰਟ ਹੀ ਜਾਣਾ ਪੈਣਾ।
ਹੂੰ ਹਾਈ ਕੋਰਟ ਕੀ ਕਰੋਗੇ?
ਆਪਣੀ ਅਪੀਲ ਕਰਾਂਗੇ ਜੀ।
ਹੂੰ ਹੂੰ
ਸਾਡੇ ਕੋਲ ਤੇ ਹੋਰ ਕੋਈ ਰਸਤਾ ਨਹੀਂ ਹੈਗਾ, ਕਿਉਂਕਿ ਅਸੀਂ ਨਾ ਤਾਂ ਇੰਨਾ ਪੈਸਾ ਚਲਾ ਸਕਨੇ ਆ, ਨਾ ਸਾਡੇ ਕੋਲ ਇਹ ਵੱਡੇ ਬੰਦੇ ਦੀ ਸਿਫਾਰਿਸ਼ ਹੈਗੀ ਆ।
ਹੂੰ ਮਤਲਬ ਉਹਨਾਂ ਨੇ ਪੈਸੇ ਚੜਾ ਕੇ ਕੰਮ ਕਰਾਇਆ।
ਨੈਚੁਰਲੀ ਗੱਲ ਹੈ ਜੀ।
ਤੁਹਾਡੇ ਸਾਹਮਣੇ ਹੀ ਹੈ ਜੀ, ਹੋਰ ਹੋਰ ਕੀ ਹੈ।
ਇੱਕ ਦੋ ਕਿੰਨੇ ਪਰਿਵਾਰਾਂ ਦੀ ਸੁਰੱਖਿਆ ਉਹਨਾਂ ਨੇ ਦੇਖੋ ਦਾਅ ਤੇ ਲਾਤੀ ਹੈ।
ਹੂੰ
ਕੋਈ ਵਾਰਦਾਤ ਹੋ ਜਾਵੇ, ਕੁਛ ਹੋ ਜਾਵੇ, ਕੌਣ ਜ਼ਿੰਮੇਵਾਰ ਹੈ? ਜਾਂ ਇਹ ਭਾਈ ਸਾਹਿਬ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਉਦੋਂ ਆ ਕੇ ਗੱਲ ਕੀਤੀ ਹੈ ਕਿ ਵੀ ਇਹ ਸਰਕਾਰੀ ਰਸਤਾ ਜਾਂਦਾ ਹੈ?
ਹੂੰ ਹੂੰ
ਇਹਨਾਂ ਦਾ ਤਾਂ ਕੋਈ ਫਰਜ਼ ਵੀ ਨਹੀਂ ਬਣਦਾ। ਜਿਹੜੇ ਜਿਹੜਾ ਕੰਮ ਕਰੇ ਪੂਡਾ ਕੰਮ ਕਰੇ, ਪੂਡੇ ਦਾ ਪੂਡਾ ਦੀ।
ਲੇਕਿਨ ਤੁਹਾਡਾ ਮੈਨੂੰ ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਈ ਡਬਲਯੂ ਐਸ, ਆ ਜਾਓ ਇੱਕ ਮਿੰਟ, ਤੁਹਾਡਾ ਈ
ਹਾਂ ਜੇ ਲਈ
ਉਹ ਪ੍ਰਾਈਵੇਟ।
ਡਬਲਯੂ ਐਸ ਦਾ ਜਿਹੜਾ ਰੋਡ ਜਿਹੜਾ ਹੈਗਾ ਵਾ, ਮੰਦਿਰ ਗੁਰਦੁਆਰਾ ਤੁਹਾਡੇ ਅੰਡਰ ਹੀ ਆ
ਸਾਡੀ
ਹਾਂਜੀ, ਅੰਡਰ ਹੈ ਜੀ।
ਤੇ ਤੁਹਾਡਾ ਕਲੋਨੀ ਦਾ ਪਾਰਟ ਹੈ, ਫਿਰ ਤੁਹਾਡਾ ਰਸਤਾ ਕਿੱਥੇ
ਕਲੋਨੀ ਦਾ ਪਾਰਟ ਹੈ ਸਾਡਾ।
ਇਹ ਐਸ ਐਸ ਕੰਧ ਤੱਕ ਕਲੋਨੀ ਦਾ ਪਾਰਟ ਹੈ ਜੀ, ਇਹ ਇਹ ਵਾਲੀ ਕੰਧ ਤੱਕ।
ਬੰਦ ਹੁੰਦਾ? ਇਹ ਕਿਹੜੀ ਕੰਧ ਤੱਕ? ਇਹ ਇੱਥੇ ਤੁਸੀਂ ਦਰਵਾਜ਼ਾ ਲਗਾ ਸਕਦੇ ਹੋ ਆਪਣਾ।
ਨਹੀਂ ਨਹੀਂ ਸਰ, ਇਹ ਇਹ ਸਰਕਾਰੀ ਰਾਹ ਚੱਲਦਾ ਪਿਆ ਨਾ,
ਇਹ ਸਰਕਾਰੀ ਰਾਹ, ਤਾਂ ਕਰਕੇ ਅਸੀਂ ਇੱਥੇ ਹੀ ਲਾਇਆ ਸੀ।
ਅੱਛਾ
ਇਹ ਸਰਕਾਰੀ ਰਾਹ ਸਾਹਮਣੇ ਦੀਵਾਰ ਤੇ ਖਤਮ ਹੋ ਜਾਂਦਾ।
ਅਦਰਵਾਈਜ਼ ਇਹਦੇ ਪਿੱਛੇ ਕਲੋਨੀ ਦੀ ਸਾਢੇ ਤਿੰਨ ਏਕੜ ਜਗ੍ਹਾ ਹਲੇ ਵੀ ਹੈਗੀ ਹੈ, ਜਿੱਥੇ ਉਹਨਾਂ ਨੇ ਨਰਸਰੀ ਸਕੂਲ ਤੇ ਈਡਬਲਯੂਐਸ ਡਿਵੈਲਪ ਕਰਨਾ ਹੈ।
ਅੱਛਾ, ਮਤਲਬ ਤੁਸੀਂ ਸਾਰਾ ਕੁਝ ਹੀ ਬਣਾ ਰਹੇ ਹੋ, ਗੁਰਦੁਆਰੇ ਨੂੰ ਜਗ੍ਹਾ ਦੇਤੀ, ਈਡਬਲਯੂਐਸ ਨੂੰ ਜਗ੍ਹਾ ਦੇਤੀ, ਮੰਦਿਰ ਨੂੰ ਜਗ੍ਹਾ ਦੇਤੀ, ਸਰਕਾਰੀ ਸਕੂਲ ਨੂੰ
ਚਰਚ ਨੂੰ ਵੀ ਦੇਤੀ,
ਚਰਚ ਨੂੰ ਵੀ ਦਿੱਤੀ ਹੈ ਜੀ।
ਜਗ੍ਹਾ ਦੇਤੀ, ਚਰਚ ਨੂੰ ਜਗ੍ਹਾ ਦੇਤੀ, ਤਾਂ ਵੀ ਧੱਕਾ। ਇੱਥੇ ਤਾਂ ਕੋਈ ਜਗ੍ਹਾ ਨਹੀਂ ਦਿੱਤੀ, ਨਾ ਇੱਥੇ ਕੋਈ ਮੰਦਿਰ ਹੈ, ਨਾ ਮਸਜਿਦ ਹੈ, ਨਾ
ਹਾਂਜੀ।
ਨਾ ਪਾਰਕ ਹੈ ਜੀ, ਨਾ ਪਾਰਕ ਹੈ।
ਗੁਰਦੁਆਰਾ, ਨਾ ਸਰਕਾਰੀ ਸਕੂਲ ਹੈ, ਨਾ ਪਾਰਕ ਹੈ।
कोई घर भी नहीं है, कुछ भी नहीं आया तो खाली पड़ी है।
ਇਹ ਸੁਣ ਲਓ ਮਾਨ ਸਾਹਿਬ, Ludhiana ਸ਼ਹਿਰ ਆ, Ludhiana ਸ਼ਹਿਰ ਦੇ ਵਿੱਚ ਇੱਦਾਂ ਦੀ ਕਲੋਨੀਆਂ ਬਣ ਰਹੀਆਂ ਨੇ। ਇਹ ਕਲੋਨੀਆਂ ਬਣ ਰਹੀਆਂ ਜਿਹਦੇ ਵਿੱਚ ਕੋਈ ਵੀ ਜਗ੍ਹਾ ਨਹੀਂ ਹੈਗੀ, ਕੋਈ ਮੰਦਿਰ ਨਹੀਂ ਹੈ, ਕੋਈ ਗੁਰਦੁਆਰਾ ਨਹੀਂ ਹੈ, ਕੋਈ ਮਸਜਿਦ ਨਹੀਂ ਹੈ, ਨਾ ਕੋਈ ਸਰਕਾਰੀ ਸਕੂਲ ਹੈ, ਨਾ ਕੋਈ ਸਰਕਾਰੀ ਪਲਾਟ ਹੈ, ਉਹ ਮਾਫ ਕਰਨਾ ਐਸਟੀਪੀ ਵੀ ਨਹੀਂ ਹੈ, ਲੇਕਿਨ ਇਸ ਕਲੋਨੀ ਦੇ ਵਿੱਚ ਐਸਟੀਪੀ ਵੀ ਹੈ। ਇਹ ਜਗ੍ਹਾ ਪਿੱਛੇ ਪਈ ਵੀ ਹੋਈ ਹੈ ਜਿਹੜੀ ਚਰਚ ਨੂੰ ਵੀ ਦੇਣੀ ਹੈ, ਜਿਹੜੀ ਪਿੱਛੇ ਜਗ੍ਹਾ ਹੈਗੀ ਹੈ ਉਸ ਜਗ੍ਹਾ ਨੂੰ ਦੇਣੀ ਹੈ। ਅਗਰ ਰਿਸ਼ੀ ਸਾਹਿਬ, ਕਮਿਸ਼ਨਰ ਸਾਹਿਬ, ਆਈਏਐਸ ਅਫਸਰ ਹੋ ਤੁਸੀਂ, ਸਰ ਮੈਂ ਇੱਕ ਛੋਟਾ ਸਵਾਲ ਆ ਪੁੱਛਣਾ ਚਾਹੁੰਦਾ ਕਿ Ludhiana ਸ਼ਹਿਰ ਦੇ ਵਿੱਚ ਇਨਲੀਗਲ ਕਲੋਨੀਆਂ ਕੱਟੀਆਂ ਜਾ ਰਹੀਆਂ, ਉੱਥੇ ਤੁਸੀਂ ਕਾਰਵਾਈ ਨਹੀਂ ਕਰਦੇ ਹੋ, ਲੇਕਿਨ ਅਗਰ ਕਲੋਨੀਆਂ ਪਾਸ ਹੋਣ, ਤੁਹਾਡੇ ਮਹਿਕਮੇ ਤੋਂ ਹੀ ਪਾਸ ਹੋਣ ਤੇ ਤੁਹਾਡਾ ਮਹਿਕਮਾ ਹੀ ਆ ਕੇ ਉੱਥੇ ਕਾਰਵਾਈ ਕਰਦੇ ਤੇ ਤੁਹਾਡਾ ਐਸਡੀਓ ਕਵੇ ਕਿ ਆਰਟੀ ਪਾ ਕੇ ਜਵਾਬ ਮੰਗਿਆ ਜਾਵੇ ਤੇ ਖੱਲ ਗੱਲ ਕਿੱਥੇ ਹਜਮ ਨਹੀਂ ਹੁੰਦੀ। ਕਿ ਮਤਲਬ ਆਈ ਆਈ ਹੋ ਗਿਆ, ਸੌ ਚੂਹੇ ਖਾ ਕੇ ਬਿੱਜੀ ਹਾ ਬਿੱਲੀ ਹੱਜ ਨੂੰ ਚਲੀ ਗਈ। ਲੇਕਿਨ ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਜਿਹੜੀ ਬਿੱਲੀ ਹੈ ਉਹ ਚੂਹੇ ਵੀ ਖਾ ਗਈ ਤੇ ਚਲੀ ਵੀ ਗਈ, ਲੇਕਿਨ ਮਾਮਲਾ ਉੱਥੇ ਦਾ ਉੱਥੇ ਆ, ਲੇਕਿਨ ਗੇਟ ਟੁੱਟ ਗਿਆ, ਕਲੋਨਾਈਜ਼ਰ ਇੱਥੇ ਮਾਫ ਕਰਨਾ ਮਾਲਕ ਸਾਰੇ ਇੱਥੇ ਪਹੁੰਚ ਗਏ।
ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਸੀਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਗਲਾਡਾ ਦੇ ਸੀਨੀਅਰ ਅਫਸਰਾਂ ਨੂੰ।
ਹੂੰ ਹੂੰ
ਸਾਡਾ ਪ੍ਰਸ਼ਾਸਨ ਸਾਨੂੰ ਇਹ ਬਾਰ-ਬਾਰ ਸਮਝਾਉਂਦਾ ਰਹਿੰਦਾ ਵੀ ਆਪਣਾ ਧਿਆਨ ਰੱਖੋ, ਆਪਣੀ ਸੇਫਟੀ ਰੱਖੋ, ਆਪਣੇ ਸੀਸੀਟੀਵੀ ਕੈਮਰੇ ਲਾ ਕੇ ਰੱਖੋ, ਬਾਉਂਡਰੀ ਵਾਲ ਕਰਕੇ ਰੱਖੋ, ਵੀ ਤਾਂ ਕਿ ਕੋਈ ਚੋਰ ਜਾਂ ਆ ਕੇ ਵਾਰਦਾਤ ਕਰਕੇ ਤੁਹਾਡਾ ਕੋਈ ਨੁਕਸਾਨ ਨਾ ਕਰ ਜਾਵੇ।
ਹੂੰ ਹੂੰ ਹੂੰ
ਹੁਣ ਸਾਡੀ ਅੱਸੀ ਕਿੱਲਿਆਂ ਦੀ ਕਲੋਨੀ ਆ ਜੀ, ਉਹਨੂੰ ਇੱਕ ਬਾਉਂਡਰੀ ਵਾਲ ਹੋਇਆ ਹੋਇਆ ਔਰ ਇੱਕ ਚਾਲੀ ਫੁੱਟ ਦਾ ਤਕਰੀਬਨ ਇੱਕ ਇਹ ਜਿਹੜਾ ਤੋੜ ਕੇ ਚਲੇ ਗਏ।
ਹੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿਣ ਲੱਗਾ, ਇੱਥੋਂ ਇੱਕ ਸੀਖ ਮਿਲ ਗਈ ਬਹੁਤ ਵਧੀਆ।
ਇਹ ਇਹ ਹਾਂਜੀ ਹਾਂਜੀ ਹਾਂਜੀ
ਇਲੀਗਲ ਕੰਮ, ਇਲੀਗਲ ਕਲੋਨੀ ਕੱਟੋ, ਪੈਸਾ ਕਮਾਓ, ਗੱਲ ਖਤਮ ਹੋ ਗਈ।
ਹਾਂਜੀ ਗੱਲ ਹੈ ਬਾਊ ਜੀ, ਇੱਧਰ ਤਾਂ ਪੰਜ ਕਿੱਲੇ ਦੀ ਕਲੋਨੀ ਆ, ਉਹ ਅੱਸੀ ਕਿੱਲਿਆਂ ਦੀ ਕਲੋਨੀ ਆ।
ਹਾਂ
ਸੱਤ ਏਕੜ ਦੀ ਸੜਕ ਹੀ ਹੈ ਸਾਡੀ,
ਉਹਦੀ ਜਿਹੜੀ ਸੇਫਟੀ ਸੀ,
ਹੂੰ
ਸਾਢੇ ਸੱਤ ਏਕੜ ਦੀ ਸੜਕ ਹੈ।
ਉਹਦੀ ਉਹਦੀ ਜਿਹੜੀ ਸੇਫਟੀ ਸੀ, ਉਹਦੀ ਸੇਫਟੀ ਨੂੰ ਇਸ ਟਾਈਮ
ਚਾਰ ਏਕੜ ਦਾ ਪਾਰਕ ਦਿੱਤਾ ਅਸੀਂ।
ਚੌਦਾਂ ਪਾਰਕ ਨੇ।
ਤੇ ਇਸ ਟਾਈਮ ਤੇ ਦਾਅ ਤੇ ਲਾਤਾ ਜੀ। ਮੰਨ ਲਓ ਦੋ ਗੱਡੀਆਂ ਭਰ ਕੇ ਚੋਰ ਨੇ, ਕੋਈ ਲੁਟੇਰੇ ਆ, ਇੱਥੋਂ ਗੇਟ ਰਾਹੀਂ ਅੰਦਰ ਵੜ ਗਏ, ਅੰਦਰ ਵੜ ਕੇ ਜਿਹੜੇ ਮਰਜ਼ੀ ਘਰ ਨੂੰ ਕੈਪਚਰ ਕਰ ਲੈਣਗੇ ਆਰਾਮ ਨਾਲ।
ਹੂੰ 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 ਹੂੰ
ਅੰਦਰਲੇ ਬੰਦੇ ਵਾਰਦਾਤ ਕਰਨਗੇ, ਬਾਹਰ ਗੱਡੀਆਂ ਖੜੀਆਂ ਹੋਣਗੀਆਂ, ਗੱਡੀ ਚੱਕਣਗੇ, ਬਾਹਰ ਆ ਜਾਣਗੇ। ਇੱਧਰ ਪਿੱਛੇ ਵਾਲਾ ਸਾਰਾ ਉਜਾੜ ਪਿਆ, ਇੱਧਰ ਦੀ ਇੱਧਰ ਦੀ ਬਾਹਰ ਨਿਕਲ ਜਾਣਗੇ।
ਹੂੰ ਹੂੰ ਹੂੰ
ਕੋਈ ਸੁਣਵਾਈ ਹੋਊਗੀ? ਅਸੀਂ ਪੁਲਿਸ ਨੂੰ ਫੋਨ ਕਰਾਂਗੇ, ਪੁਲਿਸ ਐਸਐਚਓ ਸਾਹਿਬ ਕਹਿਣਗੇ ਅੱਜ ਮੈਂ ਬੰਦੇ ਭੇਜਦਾ ਜੀ, ਬਾਅਦ ਚ ਉਹਨਾਂ ਨੂੰ ਕਿੱਥੋਂ ਫੜਾਂਗੇ ਜੀ?
ਹੂੰ ਹੂੰ
ਅਸੀਂ ਇੱਕ ਸੇਫਟੀ ਲਈ ਲਾਇਆ ਹੋਇਆ ਸੀ ਔਰ ਗੇਟ ਉਹ ਟੈਂਪਰੇਰੀ ਸੀ, ਪੱਕੇ ਤੌਰ ਤੇ ਫਿਕਸ ਗੇਟ ਨਹੀਂ ਸੀ ਉਹ ਟੈਂਪਰੇਰੀ।
ਅੱਛਾ।
ਸੁਣੋ ਜੀ, ਮੈਂ ਦੱਸਦਾ ਜੀ, ਉੱਥੇ ਚੌਵੀ ਘੰਟੇ ਸਾਡਾ ਗਾਰਡ ਬੈਠਾ ਰਹਿੰਦਾ ਸੀ।
ਚੌਵੀ ਘੰਟੇ ਦੇ
ਜੇ ਕੋਈ ਅੰਦਰੋਂ ਸੁਸਾਇਟੀ ਵਾਲਾ ਬੰਦਾ ਬਾਹਰ ਆਉਣਾ ਚਾਹੁੰਦਾ, ਉਹਦੇ ਲਈ ਉਹ ਗੇਟ ਖੋਲ ਦਿੰਦਾ ਸੀ ਜੋ ਅੰਦਰ ਰਿਹਾਇਸ਼ੀ ਲੋਕ ਨੇ।
ਹੂੰ ਅੱਛਾ। ਹੂੰ
ਜੇ ਇਧਰੋਂ ਕੋਈ ਬਾਹਰੋਂ ਅੰਦਰ ਜਾਣਾ ਚਾਹੁੰਦਾ, ਉਹਦੇ ਲਈ ਵੀ ਖੁੱਲ ਜਾਂਦਾ ਸੀਗਾ। ਔਰ ਸਾਡਾ ਸਾਡਾ ਸਰ ਉਹ ਮੰਦਿਰ ਤੇ ਗੁਰਦੁਆਰਾ ਸਾਹਿਬ ਸਾਡਾ ਫੋਰਚੂਨ ਸਿਟੀ ਦਾ ਬਣਿਆ ਹੋਇਆ।
ਇਹ ਉਹੀ ਨੇ ਜਿਹੜੇ ਆਏ ਨੇ ਜਿਹਨਾਂ ਨਾਲ ਗੱਲ ਕੀਤੀ? ਹੂੰ ਹੂੰ
ਅੰਦਰਲੇ ਲੋਕਾਂ ਨੇ ਜੇ ਆਉਣਾ ਤਾਂ ਅਸੀਂ ਰਸਤਾ ਖੁੱਲ੍ਹਾ ਸੀ
ਮੈਂ ਕਮੇਟੀ ਮੈਂਬਰ ਹਾਂ ਜੀ
ਹੂੰ
ਸਾਰੇ। ਮੰਨ ਲਓ
ਮੰਦਿਰ ਦਾ, ਕਮੇਟੀ ਮੈਂਬਰ ਮੈਂ ਹਾਂ ਜੀ।
ਹੂੰ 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 ਫਾਈਲ ਨੰਬਰ ਕੀ ਤੁਹਾਡਾ?
ਸਾਨੂੰ ਕੋਈ ਆਬਜੈਕਸ਼ਨ ਨਹੀਂ, ਸਾਰੀ ਕਿਸੇ ਟੀਮ ਨੂੰ ਕੋਈ ਆਬਜੈਕਸ਼ਨ ਨਹੀਂ ਹੈ ਜੀ। ਅਗਰ ਤੇ ਕੋਈ ਆਬਜੈਕਸ਼ਨ ਹੋਏਗਾ। ਹਾਂਜੀ,
ਫਾਈਲ ਨੰਬਰ ਕੀ ਹੈ?
ਫਾਈਲ ਨੰਬਰ ਜਿਹੜੀ ਉੱਥੇ ਪਾਈ ਹੋਈ ਆ,
ਹਾਂ, ਜਿਹੜੀ ਤੁਸੀਂ ਇਹ ਅਪਰੂਵਡ ਹੈਗੀ ਕਲੋਨੀ, ਉਹਦਾ ਕੋਈ ਨੰਬਰ ਵੀ ਹੈਗਾ?
ਅੱਠ ਨਹੀਂ, ਉਹ ਅਪਰੂਵਡ ਹੈ, ਪੂਰੀ ਅਪਰੂਵਡ ਕਲੋਨੀ ਹੈ ਜੀ।
ਉਹ ਤਾਂ ਲਾਇਸੈਂਸ ਨੰਬਰ ਹੈਗਾ ਸਾਰਾ ਜੀ।
ਉੱਥੇ ਅਸੀਂ ਹੈਗਾ
ਦੋ ਹਜ਼ਾਰ ਨੌਂ ਦੀ ਅਪਰੂਵਡ ਹੈ ਜੀ, ਦੋ ਹਜ਼ਾਰ ਨੌਂ ਦੀ ਅਪਰੂਵਡ ਹੈ।
ਇੱਥੇ ਲਿਖਿਆ ਵੀ ਹੋਇਆ। ਹਾਂ, ਦੋ ਹਜ਼ਾਰ ਨੌਂ ਦੀ ਅਪਰੂਵਡ ਹੈ। ਫਿਰ ਤੁਸੀਂ ਇੱਕ ਇਲੀਗਲ ਕਲੋਨੀ 'ਚ ਲੈ ਲੈਂਦੇ ਕੁਝ।
ਬਿਲਕੁਲ ਜੀ, ਇਹ ਕਰਨਾ ਚਾਹੀਦਾ ਸੀ।
ਹੈਂ?
ਤੀਹ ਹਜ਼ਾਰ ਰੁਪਏ ਗਜ ਛੱਡ ਕੇ ਉਧਰ ਤੀਹ ਤੀਹ ਹਜ਼ਾਰ ਰੁਪਏ ਗਜ ਲੋਕ ਖਰੀਦ ਰਹੇ ਨੇ।
ਨੁਕਸਾਨ ਹੋ ਗਿਆ ਸਾਡਾ ਜੀ।
ਹਾਂ
ਇਧਰ ਅਨਅਪਰੂਵਡ ਪੰਜ ਸੱਤ ਹਜ਼ਾਰ ਰੁਪਏ ਜਗ੍ਹਾ ਖਰੀਦ ਕੇ ਅਗਲਾ ਵੀਹ ਹਜ਼ਾਰ ਰੁਪਏ ਗਜ ਵੇਚ ਰਿਹਾ, ਮੋਟੀ ਕਮਾਈ ਕਰ ਰਿਹਾ ਔਰ ਅਸੀਂ ਅਸੀਂ ਉੱਥੇ ਮਾਰ ਖਾ ਰਹੇ ਹਾਂ।
ਹਾਂ ਤੁਹਾਡਾ
ਔਰ ਮੰਨ ਲਓ ਜਿਹੜਾ ਇਹ ਨੁਕਸਾਨ ਸਭ ਤੋਂ ਵੱਡੀ ਇਸ ਟਾਈਮ ਸਾਨੂੰ ਪ੍ਰੋਬਲਮ ਕੀ ਹੈ ਜੀ, ਨੁਕਸਾਨ ਹੋਣਾ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਹੋ ਸਕਦਾ।
ਹੂੰ ਹਾਂ,
ਹੋਏਗਾ ਜੀ, ਸੌ ਪਰਸੈਂਟ ਹੋਣ ਵਾਲਾ।
ਇੱਕ ਹਫ਼ਤਾ ਪਹਿਲਾਂ ਇੱਥੇ ਵਾਰਦਾਤ ਹੋਈ ਆ, ਬੰਦਾ ਬੰਦਾ ਵੱਢ ਕੇ ਸਿੱਟ ਗਏ, ਉਹ ਮੁੜ ਕੇ ਕੌਣ ਜ਼ਿੰਮੇਵਾਰ ਹੈ ਜੀ?
ਚਾਕੂ ਮਾਰ ਕੇ ਕਹਿੰਦੇ ਇਸੀ ਰੋਡ ਤੇ ਜੀ।
ਲੇਕਿਨ ਤੁਸੀਂ ਆ ਕਹਿ ਰਹੇ, ਮੇਰੀ ਗੱਲ ਮੇ- ਮੇਰੀ ਗੱਲ ਆਵੇ ਕਿ ਤੁਹਾਡਾ ਉਹ ਰਸਤਾ ਸਰਕਾਰੀ ਰਾਹ ਨਹੀਂ ਹੈਗਾ।
ਪ੍ਰਸ਼ਾਸਨ ਨੂੰ ਅਸੀਂ ਬੇਨਤੀ ਇਹੀ ਕਰਦੇ ਹਾਂ। ਨਹੀਂ ਹੈ ਜੀ, ਸਰਕਾਰੀ ਰਾਹ ਹੈ ਹੀ ਨਹੀਂ। ਸਰਕਾਰੀ ਰਾਹ ਜੇ ਜਾ ਰਿਹਾ ਤਾਂ ਸਿੱਧਾ ਜਾ ਰਿਹਾ,
ਇਹ ਸਿੱਧਾ ਜਾ ਰਿਹਾ ਜੀ, ਸਿੱਧਾ
ਹੂੰ
ਉਹ ਕੰਧ ਤੇ ਬੰਦ ਹੋ ਗਿਆ।
ਜਾ ਰਿਹਾ।
ਹੂੰ
ਸਾਨੂੰ ਪੁੱਡਾ E W S area develop ਕਰਕੇ ਦੇ ਦੇਵੇ, ਜਿੱਥੇ ਕਹਿਣਗੇ ਅਸੀਂ ਉੱਥੇ ਗੇਟ ਲਾ ਲਾਂਗੇ।
ਹੂੰ
ਗੇਟ ਨਹੀਂ ਵੀ ਕਹਿਣਗੇ ਗੇਟ ਨਹੀਂ ਲਾਉਣਾ, ਅਸੀਂ ਸਿਕਿਉਰਿਟੀ ਗਾਰਡ ਆਪਣਾ ਬਿਠਾ ਕੇ ਕੋਈ ਇੱਕ ਡੰਡਾ ਲਾ ਦਾਂਗੇ, ਬੂਮ ਲਾ ਦਾਂਗੇ ਵੀ ਕੋਈ ਬਾਹਰਲਾ ਬੰਦਾ ਅੰਦਰ ਨਾ ਐਂਟਰ ਕਰ ਸਕੇ, ਬਸ ਆਹੀ ਆ।
ਹੂੰ
ਪਰ ਉੱਥੇ ਵੀ ਜਿਹੜਾ ਗੇਟ ਲੱਗਿਆ ਸਾਡਾ ਟੈਂਪਰੇਰੀ ਗੇਟ ਸੀ, ਮੈਂ ਬਾਰ-ਬਾਰ ਰਿਪੀਟ ਕਰਦਾ, ਉਹ ਕੋਈ ਫਿਕਸ ਗੇਟ ਨਹੀਂ ਸੀ।
ਹੂੰ ਹੂੰ
ਗਲਾਡਾ ਨੇ ਸਾਨੂੰ ਤੀਹ ਤਰੀਕ ਨੂੰ ਸਾਡੇ ਨੋਟਿਸ ਲਾਇਆ, ਸੱਤ ਤਰੀਕ ਨੂੰ ਆ ਕੇ ਤੋੜ ਗਏ ਜੀ, ਅੱਠ ਨੂੰ
ਮਤਲਬ ਮਤਲਬ ਤੁਸੀਂ ਹਾਈ ਕੋਰਟ
ਪਹਿਲੇ ਨੋਟਿਸ ਦੇ ਬਾਅਦ ਹੀ ਜੀ।
ਸੱਤ ਦਿਨਾਂ ਦੇ ਵਿੱਚ ਵਿੱਚ ਤੋੜ ਗਏ ਸਾਡਾ।
ਮੈਂ ਲੇਕਿਨ ਲੇਕਿਨ ਜੇ ਤੁਸੀਂ ਕਹਿ ਰਹੇ ਹੋ ਹਾਈ ਕੋਰਟ ਚੱਲੇ ਹੋ, ਹਾਈ ਕੋਰਟ ਫਿਰ ਕਿਹਨੂੰ ਕਿਹਨੂੰ ਪਾਰਟੀ ਬਣਾਉਣਾ?
ਹਾਈ ਕੋਰਟ ਦੇਖੋ ਮਜਬੂਰੀ ਬਸ ਸਾਡੀ ਕਮੇਟੀ ਨੂੰ ਫਿਰ ਆ ਸਾਡੇ ਪ੍ਰਧਾਨ ਜੀ ਖੜੇ ਨੇ, ਠੀਕ ਹੈ, ਫੋਰਚੂਨ ਸਿਟੀ ਦੇ, ਇੱਥੇ ਦੋ ਸੌ ਪਰਿਵਾਰਾਂ ਦੀ ਸੇਫਟੀ ਦਾ ਮਸਲਾ, ਸਾਨੂੰ ਤਾਂ ਮਜਬੂਰੀ ਦੇ ਵਿੱਚ ਫਿਰ ਪ੍ਰਸ਼ਾਸਨ ਨੂੰ ਪਾਰਟੀ ਬਣਾਉਣਾ ਪੈਣਾ।
ਹੂੰ ਹੂੰ
ਅਸੀਂ ਇਹ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਸਾਡੀ ਹੁਣੇ ਹੀ ਸੁਣਵਾਈ ਕਰ ਦੇਵੇ, ਸਾਨੂੰ ਇਸ ਰਸਤੇ ਤੇ ਨਾ ਤੁਰਨਾ ਪਵੇ, ਤਾਂ ਕਿ ਸਾਨੂੰ ਪ੍ਰਸ਼ਾਸਨ।
ਹੂੰ ਗੱਲ ਕਰ ਰਹੇ ਹੋ?
ਹੈਲੋ।
ਮਨ ਮਨਚੰਦਾ ਜੀ ਗੱਲ ਕਰ ਰਹੇ ਹੋ, ਐਸਡੀਓ ਸਾਹਿਬ ਪੁੱਡਾ ਤੋਂ?
ਹਾਂਜੀ ਹਾਂਜੀ ਹਾਂਜੀ।
ਵਿਸ਼ਾਲ ਕਪੂਰ ਅਰਜ਼ ਕਰਦਾ, Ludhiana Live ਤੋਂ ਪੱਤਰਕਾਰ।
ਹਾਂਜੀ।
ਮਨਚੰਦਾ ਜੀ, ਮੈਨੂੰ ਇੱਕ ਗੱਲ ਦੱਸੋ, ਫੋਰਚੂਨਰ ਸਿਟੀ ਇਹ ਪਾਸ ਹੈਗੀ ਵੈਸੇ?
ਤੇ ਭਾਈ ਸਾਹਿਬ, ਕਿਸ ਰਿਗਾਰਡਿੰਗ ਪਤਾ ਕਰਨਾ?
ਮੈਂ ਤੁਹਾਨੂੰ ਆਹ ਪੁੱਛਣਾ ਕਿ ਡਾਕੂਮੈਂਟ ਹੈਗੇ ਨੇ ਫੋਰਚੂਨ ਸਿਟੀ ਦੇ? ਵੈਸੇ ਪੁੱਡਾ ਤੋਂ ਅਲਾਟ ਹੈਗੀ ਹੈ?
ਲਾਇਸੈਂਸ ਬ੍ਰਾਂਚ ਤੋਂ ਪਤਾ ਲੱਗੇਗਾ, ਲਾਇਸੈਂਸ ਬ੍ਰਾਂਚ ਤੋਂ ਫੋਨ ਕਰ।
ਅੱਛਾ, ਲਾਇਸੈਂਸ ਬ੍ਰਾਂਚ ਤੋਂ ਚਲੋ ਅਸੀਂ ਉਹ ਪੁੱਛ ਲੈਂਦੇ ਹਾਂ, ਲੇਕਿਨ ਇਹਦਾ ਜਿਹੜਾ ਰਸਤਾ ਡੈਮੋਲੀਸ਼ਨ ਕੀਤਾ ਗਿਆ, ਤੋੜਿਆ ਗਿਆ ਵਾ, ਇਹ ਜੀ ਪਿੱਛੇ ਇੱਕ ਪ੍ਰਾਈਵੇਟ ਕਲੋਨੀ ਜਿਹੜੀ ਬਣੀ ਹੋਈ ਹੈ, ਉਹਦੇ ਡਾਕੂਮੈਂਟ ਜਮ੍ਹਾਂ ਨੇ?
ਭਾਈ ਸਾਹਿਬ, ਜੇ ਇੱਦਾਂ ਇੰਟਰਵਿਊ ਵਗੈਰਾ ਲੈਣੀ, ਤੁਸੀਂ ਸਾਡੇ ਪਬਲਿਕ ਰਿਲੇਸ਼ਨ ਆਫੀਸਰ ਨੇ, ਉਹਨਾਂ ਨਾਲ ਗੱਲ ਕਰ ਲਓ।
ਸਰ, ਮੈਂ ਤਾਂ ਅੱਜ ਤੱਕ ਨਹੀਂ ਸੁਣਿਆ ਜੀ, ਮੈਂ ਤਾਂ ਇੱਦਾਂ ਹੀ ਇੰਟਰਵਿਊ ਕਰਦਾ ਵਾਂ। ਮੈਂ ਤਾਂ ਡਾਕੂਮੈਂਟ ਜਾਣਕਾਰੀ ਲੈਣਾ ਚਾਹੁੰਦਾ ਤੁਹਾਡੇ ਕੋਲ ਜੀ।
ਨਹੀਂ, ਇਸ ਤਰ੍ਹਾਂ ਜਾਣਕਾਰੀ ਨਹੀਂ, ਆਰਟੀਆਈ ਪਾ ਕੇ ਲਓ ਜਾਣਕਾਰੀ।
ਆਰਟੀਆਈ ਪਾਉਣ ਨਾਲ ਤਾਂ ਮਹੀਨਾ ਕੋਈ ਪੱਤਰਕਾਰ ਖਬਰ ਲਾ ਦੂਗਾ, ਕਰਪਸ਼ਨ ਹੁੰਦੀ ਹੋਊਗੀ ਪੁੱਡਾ ਗਲਾਡਾ ਦੇ ਵਿੱਚ ਤੇ ਮਹੀਨਾ ਰੋਕੇ ਚ ਕਾਰਵਾਈ ਕਰੀਏ।
ਫਿਰ ਤੁਸੀਂ ਸਾਡੇ ਬੌਸ ਨੇ ਉਹ ਜੀ ਸ੍ਰੀ ਅਲੰਕਾਰ ਜੀ ਨੇ, ਉਹਨਾਂ ਨੂੰ ਫੋਨ ਕਰ ਦਿਓ ਜੀ, ਸੰਦੀਪ ਰਿਸ਼ੀ ਜੀ ਨੇ, ਉਹਨਾਂ ਨੂੰ ਕਰ ਦਿਓ।
ਚਲੋ ਰਿਸ਼ੀ ਜੀ ਨੂੰ ਮੈਂ ਗੱਲ ਕਰਦਾ ਜੀ, ਰਿਸ਼ੀ ਜੀ ਨਾਲ ਗੱਲ ਕਰਦਾ ਕਮਿਸ਼ਨਰ ਸਾਹਿਬ ਨਾਲ।
ਹਾਂ ਹਾਂ ਹਾਂ।
ਤੇ ਗਲ ਗਲਾਡਾ ਸੰਦੀਪ ਰਿਸ਼ੀ।
The number you have dialed is currently busy.
Commissioner Sahib, phone ਚੱਕ ਲਓ, ਜਾਣਕਾਰੀ ਲੈਣੀ ਹੈ। ਕੱਲ੍ਹ ਨੂੰ ਕਮਿਸ਼ਨਰ ਸਾਹਿਬ ਆ ਨਾ ਕਹੀਓ ਕਿ ਅਸੀਂ ਫੋਨ ਨਹੀਂ ਕੀਤਾ, ਤੁਸੀਂ ਜਵਾਬ ਨਹੀਂ ਦੇ ਰਹੇ ਹੋ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ
ਦੁਬਾਰਾ ਇੱਕ ਵਾਰੀ ਹੋਰ ਕਰੂੰਗਾ, ਇੱਕ ਵਾਰੀ ਕੱਟਿਆ ਵਾ, ਦੁਬਾਰਾ ਫੇਰ ਕਰੂੰਗਾ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ ਉਹ ਤੁਹਾਡੀ।
ਕਮਿਸ਼ਨਰ ਸਾਹਿਬ, ਤੁਹਾਨੂੰ ਤਿੰਨ ਕੋਲਾਂ ਕਰਤੀ ਹੈ, ਤੁਸੀਂ ਤਿੰਨੋਂ ਕੋਲਾਂ ਚੱਕਣੀਆਂ ਮੁਨਾਸਿਬ ਨਹੀਂ ਸਮਝੀਆਂ। ਹੁਣ ਲੋਕ ਜਿਹੜੇ ਨੇ ਜਾਣ ਤਾਂ ਜਾਣ ਕਿੱਥੇ ਕਿ ਤੁਹਾਡਾ ਜਿਹੜਾ ਐਸਡੀਓ ਹੈ ਮਨਚੰਦਾ, ਉਹ ਕਹਿ ਰਿਹਾ ਕਿ ਮੈਂ ਇਹਦਾ ਜਵਾਬ ਦੇਣ ਦੇ ਵਿੱਚ ਜ਼ਿਆਦਾ ਜਾਣਕਾਰੀ ਨਹੀਂ ਰੱਖਦਾ, ਆਰਟੀਓ ਪਾਓ। ਅਗਰ ਚੌਥਾ ਪਿੱਲਰ ਵੀ ਜਿਹੜਾ ਆਰਟੀਆਈ ਪਾ ਕੇ ਜਵਾਬ ਮੰਗਣ ਲੱਗ ਗਿਆ ਤੇ ਫਿਰ ਅਧਿਕਾਰੀ ਤੁਹਾਡੇ ਕਿਤੇ ਨਾ ਕਿਤੇ ਕਰਪਸ਼ਨ ਦੇ ਘੇਰੇ ਘੇਰੇ ਦੇ ਵਿੱਚ ਤਾਂ ਆਉਂਦੇ ਨਜ਼ਰ ਆਉਂਦੇ ਨੇ, ਕਿਉਂਕਿ ਆਰਟੀਆਈ ਦੇ ਵਿੱਚ ਜਵਾਬ ਮਹੀਨੇ ਬਾਅਦ ਆਊਗਾ ਜਾਂ ਪੰਤਾਲੀ ਦਿਨ ਬਾਅਦ ਆਊਗਾ। ਤੁਸੀਂ ਜਵਾਬ ਤਾਂ ਪੁੱਡਾ ਦਾ ਨਹੀਂ ਜਲਦੀ ਜਵਾਬ ਦਿੰਦਾ ਨਹੀਂਗਾ ਕਿ ਉਸ ਤੋਂ ਬਾਅਦ ਫਿਰ ਸੱਠ ਦਿਨ ਬਾਅਦ ਫਿਰ ਜਵਾਬ ਮੰਗਿਆ ਜਾਊਗਾ। ਲੇਕਿਨ ਤੁਸੀਂ ਆਈਏਐਸ ਅਫਸਰ ਹੋ, ਲੇਕਿਨ ਤੁਹਾਡੇ ਅਧਿਕਾਰੀ ਜਿਹੜੇ ਹੈਗੇ ਨੇ, ਉਹ ਅਧਿਕਾਰੀਆਂ ਨੂੰ ਵੀ ਚਾਹੀਦਾ ਵਾ ਕਿ ਜਵਾਬ ਦੇਣਾ ਚਾਹੀਦਾ। ਦੇਖਦੇ ਹਾਂ ਕਿ ਤੁਸੀਂ ਇਹਦੇ ਵਿੱਚ ਕੀ ਕਹਿੰਦੇ ਹੋ। ਤਾਂ ਲੇਕਿਨ ਜਿਸ ਫੋਰਚੂਨ ਸਿਟੀ ਦੇ ਵਿੱਚ ਖੜੇ ਹਾਂ ਤੇ ਪਿੱਛੇ ਇੱਕ ਰਾਹ ਹੈ ਜਿਹੜਾ ਟੁੱਟਿਆ ਹੈ, ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਰਾਹ ਤੋੜ ਦਿੱਤਾ ਗਿਆ ਵਾ ਪੁੱਡਾ ਵੱਲੋਂ ਇੱਕ ਪ੍ਰਾਈਵੇਟ ਕਲੋਨੀ ਨੂੰ ਖੁਸ਼ ਕਰਨ ਵਾਸਤੇ ਕਿ ਇਸ ਰਸਤਾ ਦੇ ਦਿੱਤਾ ਗਿਆ। ਰਸਤਾ ਕਿਉਂ ਦਿੱਤਾ ਗਿਆ ਸੀ, ਉਹ ਵੀ ਗੱਲਬਾਤ ਕਰਨੀ ਚਾਹੀਏ, ਲੇਕਿਨ ਕੋਈ ਵੀ ਜਵਾਬ ਦੇਣਾ ਵਾ ਉਚਿਤ ਨਹੀਂ ਸਮਝਿਆ ਜਾ ਰਿਹਾ। ਲੇਕਿਨ ਗੱਲਬਾਤ ਵੀ ਕਰਾਂਗੇ ਅਸੀਂ ਦੁਬਾਰਾ।
ਚਾਹੁੰਦੇ ਆ ਵੀ ਪ੍ਰਸ਼ਾਸਨ ਦੇ ਨਾਲ ਹੱਥ ਨਾਲ ਅਸੀਂ ਰਲ ਮਿਲ ਕੇ ਚੱਲੀਏ।
ਅਸੀਂ ਖਿਲਾਫ ਨਹੀਂ ਹੋਣਾ ਚਾਹੁੰਦੇ ਪ੍ਰਸ਼ਾਸਨ ਦੇ।
ਲੇਕਿਨ ਦੂਜੀ ਕਲੋਨੀ ਦੇ ਮਾਲਕ ਆਏ ਨੇ, ਗੱਲਬਾਤ ਕਰਦੇ ਹਾਂ।
ਅਸੀਂ।
ਸਰ, ਹੈ ਕੀ ਪੂਰਾ ਮਾਮਲਾ, ਵਿਸਤਾਰ ਨਾਲ ਦੱਸੋ ਕਿ ਉਹ ਕਹਿ ਰਹੇ ਕਿ ਜਗ੍ਹਾ ਜਿਹੜੀ ਹੈ ਸਰਕਾਰੀ ਜਿਹੜੀ ਹੈਗੀ ਸਿਰਫ ਸਾਹਮਣੇ ਟੱਕਰ ਤੱਕ ਜਾਂਦੀ, ਸਾਡੀ ਕਲੋਨੀ ਨੂੰ ਨਹੀਂ ਜਾਂਦੀ।
ਤੁਹਾਡਾ ਸ਼ੁਭ ਨਾਮ ਕੀ ਹੈ?
ਵਿਸ਼ਾਲ ਕਪੂਰ।
ਵਿਸ਼ਾਲ ਜੀ, ਇੱਦਾਂ ਆਪਣਾ ਆਪਣੇ ਦੋ ਪਲਾਟ ਲਿੱਤੇ ਹੋਏ ਅੰਦਰ ਇਸ ਕਲੋਨੀ 'ਚ।
ਜੀ ਜੀ
ਇਸ ਕਲੋਨੀ ਦੇ ਓਨਰ ਹੈਗੇ ਆ ਬੀ ਸੀ ਨਾਗਪਾਲ ਜੀ, ਅਤੇ ਬਾਕੀ ਇਹ ਛਿਜਰਾ ਮੇਰੇ ਕੋਲ ਹੈਗਾ ਇਸ ਕਲੋਨੀ ਦਾ, ਜੋ ਉਹਨਾਂ ਦੱਸਿਆ ਵੀ ਆਹ ਛਿਜਰਾ ਵਾ ਅਤੇ ਛਿਜਰੇ 'ਚ ਕਿੱਦਾਂ ਦਾ ਰਸਤਾ ਜਾ ਰਿਹਾ
ਜੀ ਜੀ ਹੂੰ ਹੂੰ
ਅਤੇ ਉਹ ਸਾਰਾ ਮੈਟਰ ਨੋਟ ਹੈਗਾ ਉਹਦੇ 'ਚ।
ਲੇਕਿਨ ਉਹਨਾਂ ਕੋਲ ਜਿਹੜਾ ਨਕਸ਼ਾ ਫਿਰ ਉਹ ਝੂਠ ਬੋਲਦਾ।
ਨਹੀਂ ਦੇਖੋ, ਦੱਸੋ ਮੈਨੂੰ, ਦੱਸੋ ਨਾ।
ਆਜੋ ਇੱਕ ਮਿੰਟ ਬਾਹਰ ਹੀ ਆਜੋ, ਇੱਕ ਮਿੰਟ।
ਆਪਾਂ ਛਾਵੇਂ ਹੋ ਜੀ।
ਨਹੀਂ ਨਹੀਂ, ਕੋਈ ਇਸ਼ੂ ਨਹੀਂ, ਆਪਾਂ ਕਿਹੜੇ ਧੁੱਪ ਲੱਗ ਕੇ ਕੁਛ ਹੋ ਜਾਣਾ ਸਾਨੂੰ। ਆਜੋ ਦੋ ਮਿੰਟ, ਇੰਨਾ ਵੀ ਨਹੀਂ ਸੋਚੀਦਾ ਕਿ ਧੁੱਪੇ ਆ ਕੇ ਆ ਹੋ ਜਾਣਾ।
ਲੇਕਿਨ ਇਹ ਛੱਜਰਾ ਤੁਸੀਂ ਲਿਆਏ ਹੋ, ਜ਼ਰੂਰ ਸਹੀ ਹੈ ਗੱਲ ਹੈ, ਛੱਜਰੇ ਦਿਖਾ ਸਕਦੇ ਹੋ ਕਿ ਇਹਨਾਂ ਦੀ ਕਲੋਨੀ ਦਾ ਰਾਹ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ?
ਹੈਲੋ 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 ਹੈਲੋ, ਪਕੜੋ ਭਾਈ ਸਾਹਿਬ।
ਹਾਂ, ਇਹ ਸਰਕਾਰੀ ਚੰਡੀਗੜ੍ਹ ਰੋਡ ਤੋਂ ਐਂਟਰੀ ਕਰ ਗਿਆ।
ਹਾਂਜੀ, ਨਹੀਂ ਇਹ ਨਾ ਅ, ਵਿਸ਼ਾਲ ਜੀ, ਇਹ ਐਂਟਰੀ ਅੱਸੀ ਫੁੱਟ ਰੋਡ ਆ ਰਹੀ ਹੈ ਮੇਨ ਚੰਡੀਗੜ੍ਹ ਰੋਡ ਤੋਂ।
ਇਹ ਇਹਨਾਂ ਦੀ ਈ ਡਬਲਯੂ ਐਸ ਆ ਗਈ। ਹੂੰ ਜੀ ਬਿਲਕੁਲ, ਐਂਟਰੀ ਕਰ ਗਈ ਚੰਡੀਗੜ੍ਹ ਰੋਡ ਤੋਂ।
ਐਂਟਰੀ ਹੋ ਗਈ। ਇਹ ਰਸਤਾ ਜਾ ਰਿਹਾ ਸਰਕਾਰੀ ਆ ਰਿਹਾ ਪਿੱਛੋਂ, ਉਧਰੋਂ ਆ ਰਿਹਾ ਜੀ ਪੰਜ ਕਰਮ ਦਾ, ਦੋ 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 ਕਰਮ ਦਾ ਖਾਲ ਹੈ, ਤਿੰਨ ਕਰਮ ਦਾ ਰਸਤਾ ਵਾ ਨਾਲ।
ਜੀ ਬਿਲਕੁਲ। ਹੂੰ ਜੀ ਬਿਲਕੁਲ, ਇੱਥੇ ਆ ਕੇ ਖਤਮ ਹੋ ਗਿਆ। ਹੂੰ ਬਿਲਕੁਲ
ਤੇ ਇਹ ਰ- ਜਿਹੜਾ ਰਸਤਾ ਖਾਲ ਅੱਗੇ ਸੌ ਫੁੱਟ ਰੋਡ ਤੇ ਐਂਟਰੀ ਕਰ ਗਿਆ ਧਰਾਂਸੂ ਰੋਡ ਤੇ, ਠੀਕ ਹੈ ਜੀ।
ਜੀ ਜੀ।
ਇਹ ਜਿਹੜਾ ਪਿੱਛੋਂ ਅੱਸੀ ਫੁੱਟ ਰੋਡ ਤੋਂ ਸੱਠ ਫੁੱਟ ਰੋਡ ਕ੍ਰੋਸ ਕਰ ਗਿਆ ਸਰਕਾਰੀ ਰਸਤੇ ਨੂੰ, ਸੱਠ ਫੁੱਟ ਰੋਡ ਹੋ ਗਿਆ, ਅੱਸੀ ਫੁੱਟ ਤੋਂ ਸੱਠ ਫੁੱਟ ਹੋ ਗਿਆ।
ਹੂੰ ਜੀ
ਸਰਕਾਰੀ ਰਸਤੇ ਨੂੰ ਕ੍ਰੋਸ ਕਰਕੇ ਈਲਡ ਅਫਸਰ ਗਲਾਡਾ ਚਲਾ ਗਿਆ ਇਹ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਇਹ ਫਿਰ ਇੱਕ ਰਸਤਾ ਆ ਰਿਹਾ ਸਰਕਾਰੀ, ਇਹ ਵੀ ਤਿੰਨ ਕਰਮ ਦਾ ਹੈਗਾ।
ਸਰਕਾਰੀ ਮਤਲਬ ਆ ਵੀ ਸਰਕਾਰੀ ਰਸਤਾ
ਇਹ ਜਿੰਨੇ ਤੁਹਾਡੀਆਂ ਲਾਈਨਾਂ ਲੱਗੀ ਸਾਰੇ ਸਰਕਾਰੀ ਅੰਦਰ ਐਂਟਰ ਹੋ ਰਹੇ ਆ।
ਇਹ, ਮਤਲਬ ਇੱਕ ਕਲੋਨੀ ਦੇ ਵਿੱਚ ਕਈ ਰਸਤੇ ਆਣਗੇ ਸਰਕਾਰੀ,
ਜੋ ਹਾਂ ਕਲੋਨੀ ਇੱਕ, ਇੱਕ ਰਸਤੇ ਨਹੀਂ, ਚਾਰ ਪੰਜ ਰਸਤੇ ਇਸ ਕਲੋਨੀ 'ਚ ਆਉਂਦੇ ਆ, ਸਰਕਾਰੀ ਰਸਤੇ ਆਉਂਦੇ ਆ।
ਸਰਕਾਰੀ ਆਣਗੇ। ਹੂੰ
ਪਲੱਸ ਜਦੋਂ ਨਾ ਜਦੋਂ ਕੋਈ ਪੁੱਡਾ ਪੂਰ ਕਲੋਨੀ ਬਣ ਜਾਂਦੀ ਹੈ ਜਾਂ ਕੋਈ ਬਿਜਲੀ ਆਪਣਾ ਅ, ਬਿਜਲੀ ਮਹਿਕਮੇ ਦਾ ਕੋਈ ਟਰਾਂਸਫਾਰਮਰ ਲੱਗ ਜਾਂਦਾ ਜਾਂ ਸਰ ਮੈਪ ਅਪਰੂਵ ਹੋ ਜਾਂਦਾ ਵਾ, ਉਹ ਰਸਤਾ ਪ੍ਰਾਈਵੇਟ ਨਹੀਂ ਰਹਿੰਦਾ, ਉਹ ਸਰਕਾਰੀ ਹੀ ਹੋ ਜਾਂਦਾ ਬਾਈ ਲਾ।
ਹੂੰ ਹੂੰ ਨਹੀਂ, ਬਾਈ ਲਾ ਤਾਂ ਸਰਕਾਰੀ ਹੋ ਜਾਂਦਾ, ਲੇਕਿਨ ਇਹ ਜਦੋਂ ਪਾਸ ਹੈਗੀ ਹੈ ਤੇ ਸਰਕਾਰ ਇਹ ਸਰਕਾਰੀ ਰਾਹ ਤਾਂ ਇੱਧਰ ਨੂੰ ਜਾਂਦਾ ਨਹੀਂ ਪਿਆ, ਸਰਕਾਰੀ ਰਸਤਾ ਸਿੱਧਾ ਜਾ ਰਿਹਾ ਤੇ ਇੱਧਰ ਕਿੱਦਾਂ ਮੁੜ ਗਿਆ, ਟਰਨ ਕਿੱਦਾਂ ਕਰ ਗਿਆ?
ਕਿਹੜਾ ਜੀ? ਕਿਹੜਾ ਕਿਹੜਾ ਕਿੱਦਾਂ?
ਇਹਨਾਂ ਦੇ ਐਂਟਰੀ ਪੁਆਇੰਟ, ਐਗਜ਼ਿਟ ਪੁਆਇੰਟ ਤੋਂ ਐਂਟਰੀ ਕਿੱਦਾਂ ਕਰ ਗਿਆ?
ਨਹੀਂ, ਆਹ ਦੇਖੋ ਸਰਕਾਰੀ ਰਸਤੇ ਨੂੰ ਕ੍ਰੋਸ ਕਰ ਗਏ ਨਾ ਜੀ।
ਇਹ ਈ ਡਬਲਯੂ ਐਸ ਨੂੰ ਕੱਟੀ ਗਈ ਨਾ ਜਿਹੜੀ ਮਸਜਿਦ ਗੁਰਦੁਆਰੇ ਇੱਥੇ।
ਨਹੀਂ, ਇਹ ਜਿਹੜਾ ਨਹੀਂ ਉਹ, ਉਹ ਜਿਹੜਾ ਈ ਡਬਲਯੂ ਐਸ ਹੈ ਉਹ ਅਲੱਗ ਹੈ।
ਹੂੰ
ਇਹ ਦੇਖੋ ਜਿਹੜਾ ਸਰਕਾਰੀ ਰਸਤਾ ਹੋ ਰਿਹਾ ਕਿਹਨੂੰ ਕ੍ਰੋਸ ਕਰ ਗਿਆ, ਸੱਠ ਫੁੱਟ ਰੋਡ ਕ੍ਰੋਸ ਕਰ ਗਿਆ।
ਲੇਕਿਨ ਆਪਣਾ ਨਕਸ਼ਾ ਖੋਲਿਓ, ਕਿੱਥੇ ਜੀ ਤੁਹਾਡਾ ਨਕਸ਼ਾ?
ਸੇਮ ਹੈ ਜੀ।
ਸੇ ਐਜ਼ it ਹੀ ਹੈ, ਉਹ ਤਾਂ ਮੈਂ ਦੇਖ ਲਿਆ, ਲੇਕਿਨ ਮੈਂ ਤੁਹਾਨੂੰ ਆਹ ਨਹੀਂ ਕਹਿ ਰਿਹਾ, ਲੇਕਿਨ ਤੁਸੀਂ ਖੋਲ ਰਹੇ ਹੋ ਨਕਸ਼ਾ, ਇਹ ਤੁਸੀਂ ਹੁਣ ਫੜੋ ਜੀ ਇੱਦਾਂ।
ਕਪੂਰ ਸਾਹਿਬ,
ਇੱਕ ਮਿੰਟ ਸਰ, ਇੱਕ ਮਿੰਟ ਮੇਰੇ ਵੱਡੇ ਵੀਰ, ਇੱਕ ਮਿੰਟ।
ਦੇਖੋ ਇੰਨੇ ਘਰ ਰਹਿੰਦੇ ਇੱਥੇ ਸੁਸਾਇਟੀ ਦੇ, ਕਿਸੇ ਨੇ ਭਾਈ ਨੇ ਮੰਦਿਰ ਆਉਣਾ, ਗੁਰਦੁਆਰੇ ਆਉਣਾ ਵਾ।
ਆਹ ਦੇਖੋ ਸਰ, ਮੈਂ ਇੱਕ ਮਿੰਟ, ਇੱਕ ਮਿੰਟ ਸਰ। ਹੂੰ ਤੇ ਇਹ ਇਹਦੇ ਵੀ ਇਹ ਸੇਮ ਸੇਮ ਹੀ ਹੈ ਨਾ?
ਬਿਲਕੁਲ ਸੇਮ ਹੈ ਜੀ।
ਕਪੂਰ ਸਾਹਿਬ, ਮੈਂ ਬੇਨਤੀ ਚਾਹੁੰਦਾ ਇਹ ਇਹਨਾਂ ਨੂੰ
ਇੱਥੋਂ ਇੱਥੋਂ ਸਰਕਾਰੀ ਰਾਹ ਕਿੱਥੇ ਹੈ ਸਰ?
ਤੁਸੀਂ ਹਾਈਲਾਈਟ ਹਾਈਲਾਈਟ
ਇੱਕ ਆ ਚੀਜ਼ ਪੜ੍ਹ ਕੇ ਸੁਣਾ ਦਿੱਤੀ ਜਾਵੇ, ਆ ਪੜ੍ਹ ਕੇ ਇਹਨਾਂ ਨੂੰ ਸੁਣਾਈ ਜਾਵੇ।
ਉਪਰੋਕਤ ਵਿਸ਼ੇ ਸੰਬੰਧੀ ਸੰਬੰਧ ਵਿੱਚ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਫੀਲਡ ਫੀਲਡ ਸਟਾਫ ਦੀ ਰਿਪੋਰਟ ਅਨੁਸਾਰ ਆਪ ਦੀ ਕਲੋਨੀ ਵਿੱਚ ਕਲੋਨੀ ਨਾਲ ਲੱਗਦੀ ਇੱਕ ਅਨਅਥੋਰਾਈਜ਼ ਕਲੋਨੀ ਨੂੰ ਰਸਤਾ ਦਿੱਤਾ ਗਿਆ ਹੈ। ਇਸ ਸੰਬੰਧੀ ਆਪ ਜੀ ਨੂੰ ਲਿਖ ਲਿਖਿਆ ਜਾਂਦਾ ਹੈ ਕਿ ਇਸ ਰਸਤੇ ਨੂੰ ਤੁਰੰਤ ਬੰਦ ਕੀਤਾ ਜਾਵੇ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਆਪ ਦੇ ਵਿਰੁੱਧ ਕਾਰਵਾਈ ਉੱਨੀ ਸੌ ਪਚਾਨਵੇਂ ਤਹਿਤ ਕਾਰਵਾਈ ਕੀਤੀ ਜਾਵੇਗੀ। ਮਿਲਰ ਅਫਸਰ, ਇਹ ਤਾਂ ਤੁਸੀਂ ਗਲਾਡਾ ਨੂੰ ਪਾਈ ਹੈ, ਇਹ ਤਾਂ ਕੰਪਲੇਂਟ ਆ ਗਈ।
ਇਹ ਅਸੀਂ ਨਹੀਂ ਪਾਈ ਹੈ, ਇਹ ਗਲਾਡਾ ਨੇ ਕਿਸੇ ਕਲੋਨੀ ਨੂੰ ਨੋਟਿਸ ਕੱਢਿਆ ਹੋਇਆ ਹੈ।
ਹਾਂ ਹਾਂ
ਤੇ ਤੁਸੀਂ ਦੇਖੋ, ਇਹਨਾਂ ਨੂੰ ਪੜਾਓ, ਜੇ ਰਸਤਾ ਹੁੰਦਾ ਤਾਂ ਕਲੋਨੀ ਤੇ ਕਾਰਵਾਈ ਹੁੰਦੀ।
ਹਾਂ ਹੂੰ
ਇਹ ਸਾਡੀ ਸਾਡੇ ਹੱਥ ਦੇ ਕਾਗਜ਼ ਨਹੀਂ ਬਣਿਆ ਹੋਇਆ
ਦੇਖੋ ਆਫੀਸਰ
ਹੂੰ ਹੂੰ
ਇਹਨਾਂ
ਮੈਂ ਤਾਂ ਹੈ ਨਹੀਂ,
ਹੂੰ ਆਫਿਸ
ਇਹ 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 ਇਹ
ਮੈਂ ਕੋਈ ਸਰਕਾਰ ਦਾ ਹੈ ਨਹੀਂ,
ਤੁਹਾਡਾ। ਹੂੰ
ਹੂੰ ਹਾਂ
ਮੈਂ ਤਾਂ ਪਲਾਟ ਹੋਲਡਰ ਹਾਂ।
ਜੀ ਜੀ।
ਮੇਰਾ ਘਰ ਵੀ ਅੰਦਰ ਬਣ ਰਿਹਾ, ਮੇਰਾ ਘਰ ਵੀ। ਇਹ ਜੋ ਹੁਣ ਦੇਖੋ ਸਰਕਾਰੀ
ਚਿੱਠੀ ਦਿਖਾਓ ਜਿਹੜੀ ਇਹਨਾਂ ਨੇ ਪਾਈ ਸੀ ਉੱਥੇ।
ਅੱਛਾ, ਇਹਨੇ ਚਿੱਠੀ ਵੀ ਦਿਖਾਣੇ।
ਜੋ ਕਾਰਵਾਈ ਹੈਗੀ ਹੈ ਇਹ ਸਰਕਾਰ ਨੇ ਦੇਖਣਾ ਮੈਂ।
ਹਲੋ ਹਲੋ ਹਲੋ,
ਇਹ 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 ਕੌਣ ਨੇ ਵੈਸੇ ਕਲੋਨੀ ਦੇ? ਇਹਨਾਂ ਨੇ ਪਲਾਟ ਖਰੀਦੇ ਹੋਏ ਨੇ?
ਇਹ ਭਾਈ ਸਾਹਿਬ ਟੇਕ ਓਵਰ ਇਹਨਾਂ ਨੇ
ਸਾਰਾ ਟੇਕ ਓਵਰ ਇਹਨਾਂ ਨੇ ਕੀਤੀ ਕਲੋਨੀ ਦੀ, ਇਹੀ ਵੇਚ ਰਹੇ ਆ।
ਟੇਕ ਓਵਰ ਜੀ।
ਕੀਤੀ ਹੈ, ਸੇਲ ਪਰਚੇਜ ਇਹੀ ਕਰ ਰਹੇ ਨੇ। ਸਾਡਾ ਇਹਨਾਂ ਨਾਲ ਕੋਈ ਇਸ਼ੂ ਨਹੀਂ। ਜੇ ਇਹਨਾਂ ਦਾ ਕੋਈ ਰਸਤਾ ਬਣਦਾ ਸਰਕਾਰੀ, ਅਸੀਂ ਇਹਨਾਂ ਨਾਲ ਖੜੇ ਹਾਂ, ਬਟ ਜੇ ਇਹਨਾਂ ਦਾ ਕੋਈ ਸਰਕਾਰੀ ਰਸਤਾ ਵੇ ਆਊਟ ਨਹੀਂ ਹੈਗਾ ਤਾਂ ਇਹਨਾਂ ਨੂੰ ਆਪਣੀ ਕਲੋਨੀ ਵੱਲ ਧਿਆਨ ਦੇਣਾ ਚਾਹੀਦਾ, ਜਾਂ ਨਾ ਕਿ ਦੂਜੀ ਦੀ ਕਲੋਨੀ ਦੀਆਂ ਕੰਪਲੇਂਟਾਂ ਬਿਨਾਂ ਮਤਲਬ ਤੋਂ ਕਰਨੀਆਂ ਚਾਹੀਦੀਆਂ।
ਹੂੰ ਤੁਸੀਂ ਹਾਈ ਕੋਰਟ ਜਾ ਰਹੇ ਹੋ, ਫਿਰ ਹਾਈ ਕੋਰਟ ਦਾ ਫੈਸਲਾ ਕੀ ਜਲਦ ਲਿਆਉਂਗੇ?
ਹਾਂਜੀ ਹਾਂਜੀ, ਸਾਡਾ।
ਇਹ ਕਹਿ ਰਹੇ ਕਿ ਹਾਈ ਕੋਰਟ ਜਾ ਕੇ ਹੁਣ ਰਿਟ ਲਾਈ ਜਾਊਗੀ ਸਿੱਧੀ।
ਦੇਖੋ ਇਹ ਇਹਨਾਂ ਦੀ ਇਹ ਜਾਣਨ, ਅਸੀਂ ਤਾਂ ਆਪਣੇ ਮਕਾਨ ਬਣਾ ਰਹੇ ਹਾਂ ਅੰਦਰ, ਤੇ ਬਾਕੀ ਇੱਕ ਜਾਣੇ ਦੇ ਕਲੋਨੀ ਜਿਹੜੇ
ਹੂੰ ਹੂੰ।
ਜਿੰਨੇ
ਓਨਰ ਜਿਹੜੇ ਹੈਗੇ ਆ ਬੀਸੀ ਨਾਗਪਾਲ ਜੀ,
ਨਹੀਂ ਨਹੀਂ ਜਿਹੜਾ ਮਕਾਨ ਇਹ ਬਣਾ ਰਹੇ ਨੇ ਸਰ, ਬਹੁਤ ਅੱਛੀ ਗੱਲ ਹੈ, ਮਕਾਨ ਬਣਾ ਰਹੇ ਨੇ। ਇਹਨਾਂ ਨੇ ਗੁਰਦੁਆਰਾ ਯੂਜ਼ ਕਰਨਾ ਹੈ, ਮੰਦਿਰ ਯੂਜ਼ ਕਰਨਾ ਹੈ, ਉਹ ਔਨ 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 ਸਰਕਾਰੀ ਰੋਡ ਤੇ ਹੈ, ਉਹਦਾ ਅਸੀਂ ਮਨਾ ਨਹੀਂ ਕਰਦੇ। ਸਾਰੇ ਵਾਸਤੇ ਸਾਂਝ- ਸਾਂਝੀ ਥਾਂ ਬਣੀ ਹੋਈ ਹੈ।
ਕਿਸੇ ਨੇ ਕਿਸੇ ਰੈਜ਼ੀਡੈਂਟ ਨੇ ਇੱਥੋਂ ਅਗਰ
ਠੀਕ ਹੈ, ਜਿਹੜਾ ਇਹ
ਸੁਣੋ
ਮੰਦਰ ਉਹਦਾ ਮੱਥਾ ਟੇਕਣਾ ਉਹਨਾਂ ਨੇ ਖੁੱਲ੍ਹਾ ਰਸਤਾ ਜੀ।
ਜਿਹੜਾ ਇਹ ਸਰਕਾਰੀ ਰਾਹ ਹੈ, ਜਿਹੜਾ ਸਰਕਾਰੀ ਰਾਹ ਹੈ,
ਇਹਨਾਂ ਦੀ ਕਲੋਨੀ ਦੇ ਵਿੱਚ ਕੋਈ ਅਪਾਹਿਜ ਹੈ, ਕੋਈ ਬੰਦਾ ਹੋਰ ਹੈ, ਕੋਈ ਬਜ਼ੁਰਗ ਹੈ, ਕੀ ਉਹ ਉੱਤੋਂ ਉੱਡ ਕੇ ਆ ਜਾਏਗਾ
ਇੱਕ ਮਿੰਟ, ਉਹ ਗੱਡੀ ਖੋਲਦਾ, ਗੇਟ ਖੁੱਲਦਾ,
ਸਰ
ਉਹ?
ਗੇਟ ਖੁੱਲਦਾ।
ਚੌਵੀ ਘੰਟੇ ਸਿਕਿਉਰਿਟੀ ਗਾਰਡ ਬੈਠਾ ਹੈ ਜੀ।
ਇਹ ਕਹਿੰਦੇ ਗੇਟ ਖੁੱਲਦਾ, ਸਿਕਿਉਰਿਟੀ ਗਾਰਡ ਬੈਠਾ ਹੈ।
ਆ ਲਓ ਜੀ, ਆ ਆ ਸੁਣੋ ਇੱਧਰ ਇੱਕ ਮਿੰਟ, ਇਹਨਾਂ ਦੀ ਕੰਪਲੇਂਟ।
ਬਾਈ ਗੇਟ ਲਾ ਸਕਦੇ ਆ, ਗੇਟ ਲਾ ਸਕਦੇ ਆ, ਗੇਟ ਓਪਨ ਕਰ ਸਕਦੇ ਆ, ਸਿਕਿਉਰਿਟੀ ਬਿਠਾ ਸਕਦੇ ਆ, ਨਾ ਕਿ ਗੇਟ ਨੂੰ ਲੋਕ ਲਾ
ਸਰ, ਸਿਕਿਉਰਿਟੀ ਚੌਵੀ ਘੰਟੇ ਬੈਠੀ
ਹਾਂ, ਲੋਕ ਨਹੀਂ ਖੁੱਲਾ ਜੀ ਗੇਟ।
ਸਕਦੇ। ਬਾਈ ਲਾ ਗੇਟ ਨੂੰ ਲੋਕ ਨਹੀਂ ਲਾ ਸਕਦੇ। ਜਦੋਂ ਗੇਟ ਤੇ ਐਂਟਰੀ ਹੋਏ ਵੀ ਹਾਂਜੀ ਕੌਣ ਆ ਰਿਹਾ, ਕੌਣ ਜਾ ਰਿਹਾ, ਸਿਕਿਉਰਿਟੀ ਆ,
ਹੂੰ ਮਤਲਬ ਤੁਹਾਡੇ ਕਹਿਣ ਦੇ ਮਤਲਬ ਗੇਟ ਗੇਟ ਹੋਣਾ ਚਾਹੀਦਾ, ਗੇਟ ਦੇ ਵਿੱਚ ਇੱਕ ਬੂਮ ਲੱਗ ਜਾਣਾ ਚਾਹੀਦਾ ਵੀ ਕੌਣ ਆ ਰਿਹਾ, ਕੌਣ ਜਾ ਰਿਹਾ, ਰਿਕਾਰਡ ਲਿਖਿਆ ਹੈ।
ਹਾਂ ਕੌਣ ਆ ਰਿਹਾ ਬਈ, ਹਾਂ ਉਹਦੇ ਕੋਈ ਇਤਰਾਜ਼ ਨਹੀਂ ਸਾਨੂੰ, ਉਹਦੇ ਤੇ ਕੋਈ ਇਤਰਾਜ਼ ਨਹੀਂ ਸਾਨੂੰ,
ਉਹ ਤੋਂ ਤੁਹਾਨੂੰ ਇਤਰਾਜ਼ ਨਹੀਂ? ਵੀ ਉਹਦੇ ਤੇ ਇਤਰਾਜ਼ ਨਹੀਂ
ਨਹੀਂ,
ਸਾਨੂੰ ਕੋਈ
ਹੈਗਾ ਇਹਨਾਂ ਨੂੰ,
ਇਹ ਕਹਿੰਦੇ ਸਾਡੇ ਬੰਦੇ ਨੂੰ ਐਂਟਰੀ ਦਿਓ।
ਇਤਰਾਜ਼ ਨਹੀਂ।
ਇਹਨਾਂ ਦਾ ਕਹਿਣ ਦਾ, ਆਹ ਦੇਖੋ, ਆਹ ਪੜੋ ਇਹਨਾਂ ਦੀ, ਆ ਇਹਨਾਂ ਦੀ ਕੰਪਲੇਂਟ ਲਿਖ, ਪੜੋ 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 ਪੜੋ, ਆਹ ਪੜੋ।
ਨਹੀਂ ਬੰਦਾ ਪਬਲਿਕ ਵਾਸਤੇ ਹੈ, ਪਬਲਿਕ ਵਾਸਤੇ ਹੈ, ਸਾਰੀ ਪਬਲਿਕ ਵਾਸਤੇ ਹੈ।
ਆ
ਕੋਈ ਬੰਦਾ ਐਂਡ ਬੰਦਾ ਨਹੀਂ
ਇਹ
ਜਿੰਨੇ ਬੰਦਿਆਂ ਦੇ,
ਕਰ ਸਕਦੇ
ਨਾਲ ਦੀ ਨਾਲ ਚੱਲੇਗੀ।
ਹਾਂ, ਇਹ ਇਹ ਜਿੰਨੇ ਇਹਨਾਂ ਦੇ ਬੰਦੇ ਸਾਈਨ ਕਰਾਏ ਮੈਨੂੰ ਦਿਖਾਓ, ਰਹਿੰਦੇ ਹੈਗੇ?
ਤੁਸੀਂ, ਕੋਈ
ਹੂੰ
ਇਹਨਾਂ ਸਿਰਫ ਦੋ ਫੈਮਿਲੀ ਇੱਥੇ ਕਿਰਾਏ ਤੇ ਰਹਿ ਰਹੀਆਂ, ਬਾਕੀ ਅੰਦਰ ਦਿਖਾਓ। ਆਹ ਵਾਲਾ ਬਲੋਕ ਇਹ ਵੇਚ ਰਹੇ ਆ, ਜਿੰਨੇ ਬੰਦੇ ਦੇ ਇਹ ਸਾਬਤ ਕਰਨ ਇੰਨੇ ਬੰਦੇ ਰਹਿ ਰਹੇ ਉਰੇ, ਦਿਖਾਣ। ਇਹਨਾਂ ਨੇ ਲਿਖਾਇਆ ਕਿ ਇੰਨੇ ਬੰਦੇ ਦੇ ਵਿੱਚ ਰਹਿ ਰਹੇ ਆ।
ਬਿਲਕੁਲ ਇਹ
ਆ ਦੇਖੋ ਜੀ, ਆਹ ਦੇਖੋ ਕਿੰਨੇ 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 ਘਰ ਦੇਖੋ ਰਹਿ ਰਹੇ ਆ, ਕਿੰਨੇ ਕਿੰਨੇ ਘਰ ਬਣੇ ਆ, ਇਹ ਦੇਖੋ ਜੀ।
ਆਹ ਲੈਟਰ ਆਹ ਦੇਖੋ, ਆ ਆ ਤੁਸੀਂ ਇਹ ਗੱਲ ਦੇ ਤੁਸੀਂ ਮਜੈਸਟਿਕ ਗਾਰਡਨ ਦੇ ਕੋਈ ਸਰ ਸਰ ਚੈੱਕ ਕਰੋ
ਮਜੈਸਟਿਕ ਨਹੀਂ ਸਾਰੀ
हम किसी आउटसाइडर कॉलोनी के किसी भी उसको
ਕਿੰਨੀ ਰਿਹਾਇਸ਼ ਹੈ। ਹਾਂ, ਰਿਹਾਇਸ਼ ਦੇਖੋ
ਹੁਣ ਸੋ
रास्ता नहीं देंगे।
ਸਰ, ਦੋ ਫੈਮਲੀਆਂ ਰਹਿ ਰਹੀਆਂ,
ਜਿਹੜੀ ਕਲੋਨੀ ਆਪਣੀ ਕਿੰਨੀ
हमारी कॉलोनी के बंदे
ਦੋ ਦੋ
ਕਿੰਨੇ ਏਕੜ ਹੈ ਫੋਰਚੂਨ ਸਿਟੀ?
आए,
ਦੋ ਹੀ ਪਰਿਵਾਰ ਰਹਿ ਰਹੇ ਆ, ਬਿਲਕੁਲ ਦੋ ਹੀ ਪਰਿਵਾਰ, ਉਹ ਵੀ ਰੈਂਟਡ ਤੇ ਆ, ਦੋ ਹੀ ਪਰਿਵਾਰ ਆ, ਉਹ ਵੀ ਰੈਂਟਡ ਤੇ ਆ।
ਫੋਰਚੂਨ ਸਿਟੀ ਕਿੰਨੇ ਏਕੜ ਜਾਈ? ਫੋਰਚੂਨ ਸਿਟੀ ਕਿੰਨੇ ਏਕੜ ਆ? ਅੱਸੀ ਏਕੜ ਹੈ ਜੀ। ਕਿੰਨੇ ਘਰ ਬਸੋ ਜੀ ਵਿੱਚ?
ਢਾਈ ਸੌ ਬੰਦਾ।
ਢਾਈ ਸੌ ਇੱਕ ਸੌ ਬਵੰਜਾ ਘਰ ਹੈ ਜੀ, ਇੱਕ ਸੌ ਬਵੰਜਾ ਘਰ ਹੈ ਵਿੱਚ।
ਅੱਛਾ ਜੀ।
ਅੱਸੀ ਏਕੜ ਦੀ ਕਲੋਨੀ ਹੈ, ਇੱਕ ਸੌ ਬਵੰਜਾ ਘਰ ਹੈ। ਤੁਸੀਂ ਕਰਿਆ ਬਸੋ ਹੁਣ ਜਿੰਨੇ ਜਿਹੜੇ ਬੰਦੇ ਰਹਿੰਦੇ ਆ, ਕੀ ਉਹ ਬੰਦੇ ਮਰ ਜਾਣ?
ਤੁਸੀਂ ਸਰ ਸਾਈਨ ਆਹ ਸਾਈਨ ਤੁਸੀਂ ਕਰਾਏ ਆ,
हम।
ਲੇਕਿਨ ਮੈਜੈਸਟਿਕ ਗਾਰਡਨ
ਆ ਮੈਂ ਨਹੀਂ ਕਰਾਏ, ਇਹਨਾਂ ਨੇ ਦੱਸਿਆ ਬੰਦੇ ਰੈਜ਼ੀਡੈਂਸ ਹੈ।
ਹਾਂ ਹਾਂ ਤੁਸੀਂ ਕਹਿੰਦੇ
ਲੇਕਿਨ ਮੈਜੈਸਟਿਕ ਗਾਰਡਨ ਦਾ ਤੇ ਜਿਹੜਾ
ਆਹ ਦਿਖਾਓ ਜੀ, ਰੈਜ਼ੀਡੈਂਸ ਦਿਖਾਓ ਸਾਨੂੰ ਕਿੰਨੇ ਨੇ
ਜਿਹੜੇ ਬੰਦੇ ਪਲਾਟ ਬਣਦੇ ਪਏ ਆ, ਆਹ ਦੇਖੋ
ਫੋਰਚੂਨ ਸਿਟੀ ਦਾ ਕਲੇਸ਼ ਜਿਹੜਾ ਪੈ ਗਿਆ, ਇਹਦੇ ਵਿੱਚ
ਰੈਜ਼ੀਡੈਂਸ ਦਿਖਾਏ ਆ ਮਹਾਰਾਜ,
ਸਾਹਮਣੇ ਬਣੇ ਆ।
ਗੱਲ ਕੀਤੀ ਜਾਵੇ ਗਲਾਡਾ ਦੇ, ਗਲਾਡਾ ਨੇ ਆਖਿਰ ਇਹ ਗੇਟ ਕਿੱਦਾਂ ਤੋੜਿਆ, ਕਿੱਦਾਂ ਇਹ ਤੋੜਿਆ?
ਰੈਜ਼ੀਡੈਂਸ। ਹਾਂ,
ਲੇਕਿਨ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਇਹਦੇ 'ਚ ਗਲਾਡਾ ਦੇ ਅਧਿਕਾਰੀ ਕਿੰਨੇ ਕੁ ਜ਼ਿੰਮੇਦਾਰ ਹੈ, ਕਿਉਂਕਿ ਪਾਰਟੀ ਨੇ ਸਾਫ਼ ਗੱਲ ਕਹਿਤੀ ਕਿ ਹਾਈ ਕੋਰਟ ਜਾ ਕੇ ਇਹਦੇ ਵਿੱਚ ਰਿਟ ਲਾਈ ਜਾਊਗੀ ਤੇ ਕਈ ਅਫਸਰਾਂ ਨੂੰ ਜਿਹੜਾ ਇਹਦੇ ਵਿੱਚ ਪਾਰਟੀ ਬਣਾਇਆ ਜਾਊਗਾ। ਹੁਣ ਦੇਖਦੇ ਹਾਂ ਕਿ ਹਾਈ ਕੋਰਟ ਦਾ ਫੈਸਲਾ ਆਂਦਾ ਕੀ ਹੈ।
ਸਾਡੇ ਕੋਲ ਛਜਰਾ ਵੀ ਹੈਗਾ, ਉਹ ਛਜਰਾ ਸਾਡੇ ਕੋਲ ਵੀ ਹੈਗਾ।
Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana ਲਾਈਵ।
ਇਹ ਰਸਤਾ ਬੰਦ ਨਹੀਂ ਕਰ ਸਕਦੇ ਬਾਈ ਲਾ।